ਇੱਕ ਦਿਨ ਮੇਰੇ ਇੱਥੇ ਮੈਚ ਚੱਲੇ, ਪਤਾ ਨਹੀਂ ਹੁਣ ਜਾਫੀ ਕਿਹੜੇ ਸੀਗੇ, ਟੱਚ ਕਰਕੇ ਮੇਰੇ ਤੋਂ ਨੱਠ ਹੀ ਨਾ ਹੋਵੇ, ਕਹਿੰਦੇ ਸੁਪਨੇ 'ਚ ਨੱਠ ਨਹੀਂ ਹੁੰਦਾ ਹਨਾ।
ਹਾਂ ਹਾਂ। ਅੱਛਾ।
ਮੈਂ ਕਿਹਾ ਲੈ ਬਈ, ਮੈਂ ਕਿਹਾ ਲੋਕੀ ਨਹੀਂ ਦੇਖਣਾ ਕਬੱਡੀਆਂ 'ਚ ਮੈਂ ਕੋਈ ਵੀ ਨਹੀਂ ਮੁੰਡਿਆ, ਤੇ ਦਿਮਾਗ 'ਚ ਉਹੀ ਚੀਜ਼ਾਂ ਚੱਲੀ ਜਾਂਦੀਆਂ, ਇਹ ਨਹੀਂ ਕਦੀ ਸਾਰੀ ਜ਼ਿੰਦਗੀ ਨਹੀਂ ਇਹ ਜੀ ਹਟਣੀਆਂ।
<laughs> ਹੂੰ। ਚੱਲੀ ਜਾਂਦੀ ਹੈ ਨਾ।
ਹਾਂਜੀ, ਜੇ ਤਾਂ ਨਾ ਨਾ ਬਣਾਉਣਾ ਫੇਰ ਐਕਸਟਰਾ ਮਿਹਨਤ ਕਰਨੀ ਪੈਣੀ ਆ।
ਵੱਧ ਕਰਨੀ ਪੈਣੀ।
ਅਸੀਂ ਹੁਣ ਮੈਂ ਪਿੰਡ ਹੁੰਦਾ ਸੀਗਾ, ਮੈਂ ਭਾਈ ਬੋਲਣ ਤੋਂ ਪਹਿਲਾਂ ਹੀ ਐਕਸਰਸਾਈਜ਼ ਕਰਨੀ ਸ਼ੁਰੂ ਕਰ ਦਿੰਦਾ ਸੀ, ਤੇ ਇੱਕ ਵਾਰ ਮੈਨੂੰ ਭੁਲੇਖਾ ਲੱਗ ਗਿਆ ਕਿਤੇ ਟਾਈਮ ਦਾ ਪਤਾ ਨਹੀਂ, ਮੈਂ ਦੋ ਕੁ ਵਜੇ ਉੱਠ ਕੇ ਨਹਿਰ 'ਤੇ ਦੌੜ ਦੌੜ ਲਾ ਕੇ ਡੰਡ ਵੀ ਲਾਇਆ, ਮੈਂ ਕਿਹਾ ਭਾਈ ਖਣੀ ਸੁੱਤਾ ਰਹਿ ਗਿਆ।
ਹੂੰ। <laughs>
ਜਦੋਂ ਮੈਂ ਘਰ ਆ ਕੇ ਦੇਖਿਆ ਤਾਂ ਟਾਈਮ ਹੀ ਸਾਢੇ ਕੁ ਤਿੰਨ ਹੋ ਗਏ ਸੀਗੇ। ਜਨੂੰਨ ਸੀਗਾ। ਸਾਡੇ ਟਾਈਮ ਤਾਂ ਅਸੀਂ ਪੁੱਛਦੇ ਹੁੰਦੇ ਸੀ ਕਿ ਤਗੜੇ ਬੰਦੇ ਨੂੰ ਤੁਸੀਂ ਕੀ ਖਾਂਦੇ ਆ, ਉਹਨੇ ਭਾਵੇਂ ਉੱਦਾਂ ਹੀ ਕਹਿ ਤਾ ਵੀ ਕਿਲੋ ਦਹੀਂ ਪੀਣੀ, ਦਹੀਂ ਪੀ ਜਾਣਾ, ਦੁੱਧ ਕਰੀ ਜਾਣਾ, ਪਤਾ ਨਹੀਂ ਸੀਗਾ। ਬਾਕੀ ਇੱਕ ਹੋਰ ਗੱਲ ਹੈ, ਜਿੰਨਾ ਚਿਰ ਚੜ੍ਹਾਈ ਹੈ ਨਾ, ਪੁੱਛ ਗਿੱਛ ਵੀ ਉੱਦਾਂ ਉਦੋਂ ਤੱਕ ਹੀ ਆ, ਦੁਨੀਆ ਯਾਦ ਵੀ ਉਦੋਂ ਕਰਦੀ ਆ।
ਹਾਂ। ਹਾਂਜੀ ਸੰਦੀਪ ਭਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਪਕ ਵੀਰੇ, ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। Mera Pind Punjab ਤੁਸੀਂ ਸਾਰਿਆਂ ਦੇ ਰੂਬਰੂ ਕਰ ਰਹੇ ਹੋ ਮੈਨੂੰ, ਬਹੁਤ ਬਹੁਤ ਤੁਹਾਡਾ ਵੀ ਸ਼ੁਕਰੀਆ। ਮੈਂ ਵੀ ਤੁਹਾਡੀਆਂ ਵੀਡੀਓ ਕਾਫੀ ਦੇਖੀਆਂ ਜਿੱਦਾਂ, ਤੇ ਸਬੱਬ ਨਾਲ ਅੱਜ ਮੇਲ ਹੋ ਗਿਆ ਟਾਕਾ ਨੈਣੀ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ, ਤੇ ਮੈਨੂੰ ਵੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸੰਦੀਪ ਵੀਰੇ, ਜਦੋਂ ਪਿਛਲੇ ਮੈਚ ਤੇ ਤੁਸੀਂ ਗਰਾਊਂਡ ਦੇ ਅੰਦਰ ਐਂਟਰੀ ਕੀਤੀ ਤੇ ਜਿਸ ਟਾਈਮ ਤੁਸੀਂ ਖੇਡਦੇ ਹੁੰਦੇ ਸੀਗੇ ਉਹ ਟਾਈਮ ਤੇ ਹੁਣ ਦੇ ਟਾਈਮ ਦੇ ਵਿੱਚ ਕਿੰਨਾ ਕੁ ਫਰਕ ਆ?
ਫਰਕ ਤਾਂ ਮੈਨੂੰ ਨਹੀਂ ਲੱਗਦਾ ਹੈਗਾ। ਸਾਡੇ ਟਾਈਮ ਕਬੱਡੀ ਸਾਨੂੰ ਲੱਗਦੀ ਸੀ ਬਹੁਤ ਟਫ ਆ, ਤੇ ਹੁਣ ਦੇ ਟਾਈਮ ਪਲੇਅਰ ਬਹੁਤ ਹੋ ਗਏ ਆ, ਤੇ ਹੁਣ ਦੇ ਟਾਈਮ ਨਾਲ ਵੀ ਬਹੁਤ ਟਫ ਆ ਕਬੱਡੀ।
ਹੂੰ ਹੂੰ। ਹਾਂਜੀ।
ਤੇ ਜਦੋਂ ਸਾਡੇ ਨਾਲੋਂ ਪਹਿਲਾਂ ਖੇਡਦੇ ਸੀਗੇ ਉਹਨਾਂ ਨੂੰ ਉਸ ਟਾਈਮ ਟਫ ਲੱਗਦੀ ਸੀ ਕਬੱਡੀ।
ਹੂੰ ਹੂੰ।
ਮੈਂ ਇਹ ਨਹੀਂ ਕਹਿ ਸਕਦਾ ਵੀ ਕਬੱਡੀ ਸੌਖੀ ਆ, ਬਹੁਤ ਔਖੀ ਆ, ਤੇ ਬਾਕੀ ਜਿਹੜੇ ਖੇਡਦੇ ਉਹ ਜਾਣਦੇ ਆ ਜੀ।
ਹੂੰ ਹੂੰ। ਹੂੰ।
ਬਾਹਰੋਂ ਦੇਖਣ ਨੂੰ ਬਹੁਤ ਸੌਖੀ ਲੱਗਦੀ ਆ।
ਹਾਂ ਸੰਦੀਪ ਵੀਰੇ, ਲੋਕਾਂ ਦਾ ਪਿਆਰ ਓਨਾ ਹੀ ਆ।
ਮੈਂ ਬਹੁਤ ਗੁਰੂ ਘਰ ਦੀ ਗਰਾਊਂਡ 'ਚ ਬੈਠਾ, ਸ਼ੁਕਰਗੁਜ਼ਾਰ ਆ ਪਰਮਾਤਮਾ ਦਾ ਵੀ ਮੈਨੂੰ ਇੰਨਾ ਪਿਆਰ ਮਿਲਦਾ, ਤੇ ਮੈਂ ਪਤਾ ਨਹੀਂ ਵੀ ਕਿਹੜੇ ਜਨਮ ਦੇ ਵਿੱਚ ਕੋਈ ਚੰਗੇ ਕੰਮ ਕੀਤੇ ਹੋਣਗੇ ਵੀ ਜਿਹੜੇ ਅੱਜ ਵੀ ਮੈਨੂੰ ਬੱਚੇ ਸਿਆਣੇ ਪਿਆਰ ਕਰਦੇ ਆ।
ਹਾਂਜੀ। ਹੂੰ ਹੂੰ। ਹੂੰ। ਹੂੰ।
ਤੇ ਮੈਂ ਪੰਜਾਬੀ ਕਮਿਊਨਿਟੀ ਦਾ ਕਬੱਡੀ ਪ੍ਰੇਮੀਆਂ ਦਾ ਦੇਣਾ ਕਦੀ ਜ਼ਿੰਦਗੀ ਨਹੀਂ ਦੇ ਸਕਦਾ। ਕਬੱਡੀ ਕਰਕੇ ਸੰਦੀਪ ਆ, ਤੇ ਬਹੁਤ ਆਪਣੇ ਆਪ ਨੂੰ ਵਧੀਆ ਲੱਗਦਾ, ਇੰਨਾ ਪਿਆਰ ਕਰਦੇ ਆ ਮੈਨੂੰ। ਹਾਂਜੀ ਭਰਾ, ਇੱਦਾਂ ਹੋਇਆ ਨਾ ਜਦੋਂ ਮੈਂ ਆਇਆ ਹੋਇਆ, ਅਸਲ 'ਚ ਕਿਸੇ ਨੂੰ ਪਤਾ ਨਹੀਂ ਸੀ ਮੈਂ ਇੱਥੇ ਆਉਣਾ ਆ।
<laughs> ਹਾਂ ਹਾਂ। ਹਾਂਜੀ।
ਮੇਰੇ ਤੇਜਿੰਦਰ ਨਿੱਝਰ ਆਪਣਾ ਭਰਾ ਆ, ਉਹ ਇੰਡੀਆ ਤੋਂ ਆਏ ਸੀਗੇ ਇੱਥੇ, ਬੱਬੂ ਬਾਈ ਦਾ ਸ਼ੋਅ ਸੀਗਾ, ਉਹ ਮੈਨੂੰ ਕਹਿੰਦਾ ਵੀ ਆ ਜਾ ਇੱਥੇ, ਮੈਂ ਆਉਣਾ, ਉਹਦਾ ਵਰਲਡ ਕੱਪ 'ਤੇ ਸੀਗਾ।
ਹੂੰ ਹਾਂਜੀ। ਹੂੰ ਹੂੰ। ਹੂੰ ਹੂੰ। ਹਾਂਜੀ।
ਮੈਂ ਕਿਹਾ ਚਲੋ ਮੈਂ ਆਇਆ ਨਾ, ਕਿਸੇ ਨੂੰ ਪਤਾ ਨਹੀਂ ਸੀ ਮੈਂ ਆਉਣਾ।
ਹੂੰ ਹੂੰ।
ਤੇ ਜਦੋਂ ਮੈਂ ਗਰਾਊਂਡ 'ਚ ਐਂਟਰ ਹੋਇਆ ਤੇ ਇੰਨਾ ਲਲਕਾਰਾ, ਚੀਕਾਂ, ਜਿੱਦਾਂ ਵੀ ਮੈਨੂੰ ਇੱਦਾਂ ਲੱਗਾ ਜਿੱਦਾਂ ਮੈਂ ਪਹਿਲੀ ਕਬੱਡੀ ਪਾਉਣ ਚੱਲਾ ਹੁੰਦਾ।
ਹੂੰ। ਹੂੰ।
ਉਹ ਤੋਂ ਬਾਅਦ ਟਿਕਟੋਕ 'ਤੇ ਵੀਡੀਓ ਆ ਗਈਆਂ, ਫਿਰ ਮੈਂ ਸੋਚਦਾ, ਮੈਂ ਕਿਹਾ ਯਾਰ ਇਹ ਕਿਹੜੇ ਬੰਦੇ ਨੇ ਵੀਡੀਓ ਬਣਾਊ ਵੀ ਬਣੀ ਵੀ ਇਸ ਤਰੀਕੇ ਨਾਲ ਜਿੱਦਾਂ ਮੈਂ ਕਬੱਡੀ ਪਾਉਣ ਚੱਲਾ ਹੁੰਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸਬੱਬ ਨਾਲ ਅੱਜ ਗੱਲ ਹੋਈ ਤੇ ਉਹ ਦੀਪਕ ਭਰਾ ਨੇ ਬਣਾਈ ਸੀਗੀ, ਤੇ Thank you ਭਰਾ ਯਾਰ।
<laughs> ਹਾਂਜੀ ਹਾਂਜੀ ਭਾਈ।
ਜਿੱਦਾਂ ਕਹਿੰਦੇ ਤੇ ਇਹ ਵੀ ਅੱਜ ਕੱਲ੍ਹ ਜ਼ਰੂਰੀ ਆ ਨਾ ਸੋਸ਼ਲ ਮੀਡੀਆ 'ਤੇ ਦਿਖਾ ਲੈਣਾ ਆਪਣੇ ਆਪ ਨੂੰ।
ਨਹੀਂ ਨਹੀਂ, ਕੋਈ ਨਹੀਂ ਭਾਈ। ਹਾਂਜੀ। ਹੂੰ। ਸੰਦੀਪ ਵੀਰੇ, ਜਦੋਂ ਨਾ ਚਿੱਤਪਾਲ ਚਿੱਟੀ ਨੇ ਤੁਹਾਡੇ ਵਾਂਗੂ ਛਾਲ ਮਾਰੀ ਤੇ ਬਾਹਰ ਗਰਾਊਂਡਾਂ ਦੇ ਵਿੱਚ ਲੋਕ ਗੱਲਾਂ ਕਰਦੇ ਸੀ ਵੀ ਅੱਜ ਜਦੋਂ ਹੀ ਚਿੱਤਪਾਲ ਨੂੰ ਦੇਖਿਆ ਤੇ ਸੰਦੀਪ ਦੀ ਯਾਦ ਆ ਗਈ।
ਹਾਂਜੀ, ਚਿੱਤਪਾਲ ਉਹ ਮੇਰੇ ਨਾਲ ਦੇ ਪਿੰਡ ਤੋਂ ਹੀ ਆ, ਮੇਰੇ ਖਿਆਲ ਦੋ ਕੁ ਕਿਲੋਮੀਟਰ ਹੀ ਆ ਆਪਣਾ ਸਾਡਾ ਚਿੱਟੀ ਤੋਂ, ਤੇ ਬਹੁਤ ਵਧੀਆ ਪਿਆਰਾ ਪਲੇਅਰ ਆ ਤੇ ਮਿਲਦਾ ਰਹਿੰਦਾ ਆ।
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਹੂੰ ਹੂੰ।
ਤੇ ਉਹ ਜਦੋਂ ਉਹਨੇ ਛਾਲ ਮਾਰੀ, ਮੈਨੂੰ ਵੀ ਬੜੇ ਫੋਨ ਆਏ। ਉਹਨੇ ਪਹਿਲੀ ਵਾਰ ਮੇਰੇ ਖਿਆਲ ਵਰਲਡ ਕੱਪ ਦੇ ਵਿੱਚ ਮਾਰੀ ਸੀਗੀ, ਤੇ ਸਾਰਿਆਂ ਨੇ ਜਿੱਦਾਂ ਮੇਰੀਆਂ ਫੋਟੋਆਂ ਕੱਟ ਕੇ ਤੇ ਉਹਦੀਆਂ ਲਾਈਆਂ ਵੀ ਸੰਦੀਪ ਦੀ ਯਾਦ ਆ ਗਈ।
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ।
ਵਧੀਆ ਲੱਗਦਾ ਜਦੋਂ ਭਰਾ ਆਪਣੇ ਐਕਸ਼ਨ ਕਰਦੇ ਆ ਵੀ ਸਾਡਾ ਨਾਮ ਦੁਬਾਰਾ ਫਿਰ ਪਬਲਿਕ ਦੇ ਮੂੰਹ ਤੇ ਆਉਂਦਾ ਆ ਵੀ Sandeep lallian ਵੀ ਇੱਦਾਂ ਛਾਲ ਮਾਰਦਾ ਸੀ, ਉਹਦੇ ਵਾਂਗ ਮਾਰੀ ਆ, ਤੇ ਵਧੀਆ ਲੱਗਾ ਆਪਣੇ ਆਪ ਨੂੰ ਬਹੁਤ।
ਹੂੰ ਹੂੰ। ਹੂੰ। ਸੰਦੀਪ ਵੀਰੇ, ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਈਏ, ਸ਼ੁਰੂਆਤ ਸੀਗੀ ਜਿਹੜੀ ਕਿੱਦਾਂ ਹੋਈ ਸੀ? ਪਹਿਲਾਂ ਕੋਈ ਪਰਿਵਾਰ ਦੇ ਵਿੱਚ ਖੇਡਦਾ ਹੋਵੇ?
ਹਾਂਜੀ, ਪਰਿਵਾਰ ਦੇ ਵਿੱਚ ਮੇਰੇ ਚਾਚਾ ਜੀ ਖੇਡਦੇ ਹੁੰਦੇ ਸੀਗੇ, ਤੇ ਉਹ ਜਦੋਂ ਬਹੁਤ ਪੁਰਾਣੇ ਟਾਈਮ 'ਚ ਉਹ ਖੇਡਦੇ ਸੀਗੇ, ਤੇ ਜਦੋਂ ਪਿੰਡ ਦੇ ਵਿੱਚ ਜਾਣਾ, ਗੱਲਾਂ ਬਾਤਾਂ ਸੁਣਨੀਆਂ, ਤੇ ਸਾਡੇ ਪਿੰਡ ਸੀਨੀਅਰ ਪਲੇਅਰ ਹੁੰਦੇ ਸੀ ਮੇਰੇ ਤੋਂ ਗਰਾਊਂਡ ਦੇ ਵਿੱਚ ਖੇਡਦੇ।
ਅੱਛਾ ਜੀ। ਹੂੰ ਹੂੰ। ਹੂੰ ਹੂੰ। ਹੂੰ।
ਬਸ ਘਰ ਦੇ ਵਿੱਚ ਉਹੀ ਗੱਲਾਂ ਕਬੱਡੀ ਦੀਆਂ ਚੱਲਣੀਆਂ ਤੇ ਥੋੜ੍ਹਾ ਜਿਹਾ ਜਨੂੰਨ ਜਿਹਾ ਹੋਣ ਲੱਗ ਪਿਆ ਵੀ ਕਬੱਡੀ ਖੇਡਾਂ।
ਹੂੰ ਹੂੰ।
ਬਸ ਇੱਦਾਂ ਹੀ ਸ਼ੁਰੂਆਤ ਹੋ ਗਈ।
ਹੂੰ ਹੂੰ।
ਤੁਹਾਨੂੰ ਪਤਾ ਪਿੰਡ ਦੇ ਵਿੱਚ ਸ਼ਾਮ ਨੂੰ ਸਾਰੇ ਨਿਆਣੇ ਗਰਾਊਂਡ 'ਚ ਚੱਲ ਜਾਂਦੇ, ਕੋਈ ਕਿਸੇ ਤਰ੍ਹਾਂ ਦੀ ਗੇਮ ਕਰਦਾ, ਕੋਈ ਕਿਸੇ ਤਰ੍ਹਾਂ ਦੀ ਕਰਦਾ।
ਹੂੰ। ਹੂੰ ਹੂੰ।
ਉੱਥੇ ਸੀਨੀਅਰ ਪਲੇਅਰ ਕਬੱਡੀ ਖੇਡਦੇ ਹੁੰਦੇ, ਪ੍ਰੈਕਟਿਸ ਕਰਦੇ ਹੁੰਦੇ ਹੈਗੇ, ਤੇ ਉਹਨਾਂ ਨਾਲ ਦੇਖ ਕੇ ਵੀ ਰੋਜ਼ ਦੇਖੀ ਜਾਣਾ, ਵੀ ਦਿਮਾਗ ਦੇ ਵਿੱਚ ਆਉਣ ਲੱਗ ਪੈਂਦਾ ਵੀ ਮੈਂ ਵੀ ਸਟਾਰਟ ਕਰਾਂ ਕਬੱਡੀ।
ਹੂੰ ਹੂੰ। ਹੂੰ ਹੂੰ।
ਇੱਦਾਂ ਹੀ ਬਸ ਕਬੱਡੀ ਸਟਾਰਟ ਹੋ ਗਈ।
ਸਾਨੂੰ ਤਾਂ ਤੁਹਾਡੇ ਜਿੰਨੇ ਵੀ ਮੈਚ ਤੁਸੀਂ ਖੇਡੇ ਆ ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਤੇ ਤੁਹਾਡਾ ਪਰਸਨਲੀ ਵਧੀਆ ਮੈਚ ਕਿਹੜਾ ਆਪਣਾ?
ਹਾਂਜੀ ਵੀਰ ਦੀਪਕ ਵੀਰ, ਮੈਂ ਕਾਫੀ ਇੰਟਰਵਿਊ ਵਿੱਚ ਅੱਗੇ ਵੀ ਦੱਸਿਆ ਵੀ ਮੇਰਾ ਦੋ ਹਜ਼ਾਰ ਚਾਰ ਦਾ ਵਰਲਡ ਕੱਪ ਸੀਗਾ।
ਹਾਂਜੀ। ਹੂੰ ਹੂੰ।
ਉਹ ਤਾਂ ਮੈਂ ਕਹਿੰਦਾ ਆ ਵੀ ਉਹ ਵਰਲਡ ਕੱਪ ਦੇ ਵਿੱਚ ਜਦੋਂ ਬੈਸਟ ਰੇਡਰ ਬੰਦਾ ਨਿਕਲ ਜਾਂਦਾ ਨਾ, ਹਿਸਟਰੀ ਬਣ ਜਾਂਦੀ ਆ।
ਹੂੰ ਹੂੰ। ਹੂੰ ਹੂੰ।
ਤੇ ਮੇਰੀ ਫਿਟਨੈਸ ਪੂਰੀ ਸੀ, ਤਿਆਰੀ ਪੂਰੀ ਸੀ, ਲੋਕਲ ਮੈਚ ਮੈਂ ਟੌਪ ਦੇ ਖੇਡਿਆ, ਤੇ ਲਾਸਟ ਲੋਕਲ ਮੈਚ 'ਚ ਮੇਰੇ ਗਿੱਟੇ ਤੇ ਬਹੁਤ ਵੱਡਾ ਫ੍ਰੈਕਚਰ ਆ ਗਿਆ ਸੀਗਾ।
ਹੂੰ ਹੂੰ। ਹੂੰ।
ਤੇ ਫੈਡਰੇਸ਼ਨ ਨੂੰ ਮੈਂ ਕਿਹਾ ਵੀ ਖੇਡ ਨਹੀਂ ਹੋਣਾ, ਕਹਿੰਦੇ ਚੱਲ ਤੂੰ ਨਾਲ ਚੱਲ ਜਾ ਗਰਾਊਂਡ 'ਚ, ਦੇਖੀ ਜਾਊ ਕਿੱਦਾਂ ਹੁੰਦਾ, ਵੀ ਚਲੋ ਤੈਨੂੰ ਦੁਨੀਆ ਦੇਖਣ ਆਈ ਹੈ, ਪਿਆਰ ਕਰਦੇ ਸੀ, ਮੈਨੂੰ ਵੀ ਸੀਗਾ।
ਹੂੰ। ਹੂੰ ਹੂੰ।
ਚਲੋ ਮੈਂ ਦੋ ਮੈਚ ਖੇਡਿਆ, ਤੁਸੀਂ ਵੀਡੀਓ ਵੀ ਪਈਆਂ YouTube ਤੇ ਹੈਗੀਆਂ, ਤੇ ਤੁਰ ਤੁਰ ਕੇ ਕਬੱਡੀਆਂ ਪਾਤੀਆਂ।
ਹਾਂਜੀ ਹਾਂਜੀ। ਹੂੰ ਹੂੰ।
ਚਲੋ ਇੰਨਾ ਕੁ ਆਪਣੇ ਆਪ 'ਤੇ ਮਾਣ ਸੀਗਾ ਵੀ ਇੰਨੀਆਂ ਕਿਤੇ ਪਾ ਦੇਣੀਆਂ ਆ।
ਹੂੰ।
ਫਾਈਨਲ ਮੈਚ ਟਫ ਵਾਲਾ ਸੀ ਤੇ ਸਵੈਲਿੰਗ ਜ਼ਿਆਦਾ ਹੋ ਗਈ ਗਿੱਟੇ ਤੇ, ਤੇ ਮੇਰਾ ਮਨ ਬਹੁਤ ਕਹਿੰਦਾ ਸੀ ਵੀ ਅੱਜ ਮੈਂ ਬੈਸਟ ਨਿਕਲਣਾ ਹੈਗਾ, ਵੀ ਸ਼ਾਇਦ ਮੇਰੀ ਤਮੰਨਾ ਵਿੱਚੇ ਰਹਿ ਜਾਣੀ ਆ।
ਹੂੰ ਹੂੰ। ਹਾਂਜੀ। ਹਾਂ ਹਾਂ।
ਕਰਕੇ ਇੱਦਾਂ ਦੇ ਮੌਕੇ ਜ਼ਿੰਦਗੀ 'ਚ ਬਹੁਤ ਘੱਟ ਮਿਲਦੇ ਭਾਜੀ, ਹੈ ਨਾ।
ਘ- ਘੱਟ ਮਿਲਦੇ।
ਕਈ ਵਾਰ ਟੀਮ ਆਪਣੀ ਪਹਿਲਾਂ ਹੀ ਹਾਰ ਜਾਂਦੀ ਹੈ ਸੈਮੀ 'ਚ।
ਹੂੰ।
ਹੁਣ ਕਈ ਪਲੇਅਰ ਸਾਡੇ ਨਾਲੋਂ ਵੀ ਤਕੜੇ ਖੇਡੇ ਹੋਣਗੇ, ਉਹ ਪਹਿਲਾਂ ਹਾਰ ਜਾਂਦੇ, ਚਾਂਸ ਨਹੀਂ ਮਿਲਦਾ।
ਹੂੰ। ਹੂੰ ਹੂੰ।
ਤੇ ਮੈਨੂੰ ਇਹੀ ਦਿਮਾਗ ਸੀਗਾ ਵੀ ਅੱਜ ਪਰਮਾਤਮਾ ਨੇ ਮੌਕਾ ਦਿੱਤਾ ਵੀ ਸੱਚੇ ਪਾਤਸ਼ਾਹ ਕਿਸੇ ਤਰੀਕੇ ਨਾਲ ਨਾ ਵੀ ਮੈਨੂੰ ਹੌਸਲਾ ਦੇ।
ਹੂੰ।
ਕੁਦਰਤੀ ਰੱਬ ਨੇ ਜਿੱਦਾਂ ਪਰਮਾਤਮਾ ਨੇ ਮੇਰੀ ਅਰਦਾਸ ਸੁਣ ਲਈ, ਮੇਰਾ ਫੈਮਿਲੀ ਡਾਕਟਰ ਆ ਗਿਆ ਤੇ ਉਹਨਾਂ ਨੇ ਜਾ ਕੇ ਦੱਸਿਆ ਆਹ ਚੱਕਰ ਪਿਆ।
ਹੂੰ। ਹੂੰ।
ਉਹ ਕਹਿੰਦੇ ਗੱਲੇ ਕੋਈ ਨਹੀਂ, ਮੈਂ ਫਰੀਜ਼ ਕਰ ਦਿੰਦਾ, ਕਹਿੰਦਾ ਗਿੱਟਾ ਤੇਰਾ।
ਅੱਛਾ।
ਤੇ ਗਿੱਟਾ ਫਰੀਜ਼ ਕਰਕੇ ਤੇ ਮੈਂ ਗਿਆ, ਸਾਡੀ ਟੀਮ ਪਹਿਲਾਂ ਚੱਲ ਗਈ ਸੀਗੀ ਤੇ ਸਾਰੀ ਪਬਲਿਕ ਦੇਖਦੀ ਵੀ ਸੰਦੀਪ ਨੇ ਮੈਨੂੰ ਲੱਗਦਾ ਨਹੀਂ ਹੋਣਾ, ਉਦਾਸ ਹੋ ਗਏ ਸਾਰੇ।
ਹੂੰ ਹੂੰ। ਹੂੰ। ਹੂੰ ਹੂੰ।
ਜਦੋਂ ਫਰੀ ਕੀਤਾ ਗਿੱਟਾ ਤੇ ਮਾਰੀ ਜਾ ਕੇ ਛਾਲ, ਤੇ ਸਾਰਾ ਸਟੇਡੀਅਮ ਖੜ੍ਹ ਗਿਆ।
ਹੂੰ ਹੂੰ। ਹਾਂ।
ਮੈਂ ਕਿਹਾ ਅੱਧਾ ਤਾਂ ਬੈਸਟ ਮੈਂ ਹੁਣੇ ਨਿਕਲ ਗਿਆ।
ਹਾਂ।
ਤੇ ਉਹ ਬਾਬੇ ਦੀ ਕਿਰਪਾ ਨਾਲ ਉਨੱਤੀ ਕਬੱਡੀਆਂ ਪਾਈਆਂ ਸੀ ਉਸੇ ਮੈਚ, ਇੱਕ ਮੈਚ ਹੀ, ਤੇ ਇੱਕੋ ਜੱਫਾ ਲੱਗਾ ਸੀਗਾ, ਤੇ ਉਹ ਵੀ ਆਪਣੇ ਆਪ ਲਈ ਬਹੁਤ ਵੱਡੀ ਗੱਲ ਮਿਲੀ ਤੇ ਬੈਸਟ ਨਿਕਲਿਆ ਹੈਗਾ।
ਹੂੰ ਹੂੰ। ਹੂੰ।
ਤੇ ਮੈਨੂੰ ਤਾਂ ਹੀ ਸੀਗਾ ਵੀ ਇੱਦਾਂ ਦੇ ਜਿਹੜੇ ਨਾ ਵਰਲਡ ਕੱਪ ਦੇ ਚਾਂਸ ਬਹੁਤ ਘੱਟ ਮਿਲਦੇ ਆ ਜੀ ਬੈਟਸ ਨਿਕਲਦੇ।
ਹਾਂ। ਸੰਦੀਪ ਵੀਰੇ, ਜਿੱਦਾਂ ਜੀਦਾਰੀ ਸੀਗੀ ਉਦੋਂ ਤੁਹਾਡੇ ਵਿੱਚ ਕਾਫੀ ਜ਼ਿਆਦਾ।
ਅਸਲ 'ਚ ਮੇਰੇ ਹਿਸਾਬ ਨਾਲ ਨਾ ਹੁਣ ਮੈਚ ਬਹੁਤ ਹੋਣ ਲੱਗ ਪਏ ਹਨਾ ਵੀਰ, ਰੋਜ਼ ਮੈਚ, ਹੁਣ ਬੰਦੇ ਨਾਲ ਬੰਦੇ ਨੇ ਜਿੱਦਾਂ ਭਿੜਨਾ ਬਹੁਤ ਔਖਾ ਆ।
ਹਾਂ। ਹੂੰ ਹੂੰ ਹੂੰ
ਹੁਣ ਦੇਖੋ ਇੰਡੀਆ ਦੇ ਵਿੱਚ ਰੋਜ਼ ਦੋ ਮਹੀਨੇ ਲਗਾਤਾਰ ਮੈਚ ਆ, ਰੋਜ਼ ਖੇਡਣਾ ਰੋਜ਼ ਖੇਡਣਾ ਔਖਾ ਹੋ ਜਾਂਦਾ।
ਹੂੰ ਹੂੰ ਹੂੰ
ਪਰ ਜੀਦਾਰੀ ਤਾਂ ਮੈਂ ਕਹਿੰਦਾ ਪਲੇਅਰਾਂ 'ਚ ਬਹੁਤ ਹਾਲੇ ਵੀ ਹੈਗੀ ਆ, ਪਰ ਮੇਰੇ ਹਿਸਾਬ ਨਾਲ ਮੈਚ ਹੀ ਓਵਰ ਹੋਣ ਲੱਗ ਪਏ ਆ।
ਹੂੰ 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 ਓਵਰ ਹੋਣ ਲੱਗ ਪਏ।
ਕਈ ਹੁਣ ਮੈਨੂੰ ਕਹਿਣਗੇ ਤੁਸੀਂ ਇੱਦਾਂ ਖੇਡਦੇ ਤਾਂ ਉਦੋਂ ਮੈਚ ਥੋੜ੍ਹੇ ਘੱਟ ਸੀਗੇ ਤੇ ਰੈਸਟ ਕਰਨ ਦਾ ਟਾਈਮ ਮਿਲ ਜਾਂਦਾ, ਹੁਣ ਰੈਸਟ ਕਰਨ ਦਾ ਟਾਈਮ ਹੀ ਹੈ ਨਹੀਂ ਗਾ ਜੀ।
ਹੂੰ
ਮੈਂ ਵੈਸੇ ਕੈਨੇਡਾ ਜ਼ਿਆਦਾ ਮੈਚ ਖੇਡਿਆ, ਵੈਨਕੂਵਰ, ਟੋਰਾਂਟੋ, ਤੇ ਪੰਜਾਬ 'ਚ ਜਿੱਦਾਂ ਮੇਨ ਮੇਨ ਕੱਪ ਜਿੱਦਾਂ ਲੋਧੀ ਕੱਪ ਲੁਧਿਆਣੇ, ਜਲੰਧਰ, ਪਰਸਰਾਮਪੁਰ ਇੱਦਾਂ ਦੇ, ਤੇ ਪਿੰਡ ਪੱਧਰ ਦੇ ਮੈਚ ਜਦੋਂ ਸਟਾਰਟਿੰਗ ਸੀ ਉਦੋਂ ਕੋਈ ਛੱਡਿਆ ਹੀ ਨਹੀਂ ਮੈਚ ਅਸੀਂ।
ਹੂੰ ਹੂੰ ਅੱਛਾ। ਹੂੰ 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 ਅੱਛਾ।
ਉਦੋਂ ਪਿੰਡ ਪੱਧਰ ਦੀਆਂ ਟੀਮਾਂ ਵੀ ਸ਼ੋਅ ਮੈਚਾਂ ਨਾਲ ਦੀਆਂ ਸੀਗੀਆਂ, ਤੇ ਇੱਦਾਂ ਜਿੰਨੇ ਕੁ ਮੈਚ ਹੁੰਦੇ ਲਾਏ ਆ ਮੋਸਟਲੀ।
ਹੂੰ ਹੂੰ
ਐਂਡ ਜਿਹਾ ਤੇ ਆ ਕੇ ਫਿਰ ਚਲੋ ਜਦੋਂ ਕੋਈ ਕਬੱਡੀ ਛੱਡੀ ਉਦੋਂ ਫਿਰ ਮੈਂ ਪਿੱਛੇ ਹੋ ਗਿਆ ਸੀ ਮੈਚਾਂ ਤੋਂ, ਬਾਹਲਾ ਲਾਏ ਨਹੀਂ ਉਦੋਂ।
ਹੂੰ ਹੂੰ ਮੋਸਟਲੀ ਨਾ ਵੀਰੇ ਜਿਹੜੇ ਨਾ ਨਵੇਂ ਪਲੇਅਰ ਆ ਭਲਵਾਨ ਜੀ, ਵੀ ਉਹ ਦੇਖਦੇ ਆ ਵੀ ਵੀ ਜਿਹੜੇ ਆਪਣੇ ਪੁਰਾਣੇ ਪਲੇਅਰ ਸੀਗੇ ਵੀ ਉਹਨਾਂ ਦੀ ਖੁਰਾਕ ਪਤਾ ਨਹੀਂ ਕਿੱਦਾਂ ਦੀ ਹੋਊਗੀ, ਹਨਾ। ਨਹੀਂ ਤੇ ਹੁਣ ਕਈ ਪਲੇਅਰ ਆ ਭਲਵਾਨ ਜੀ ਵੀ ਤੁਹਾਡੇ ਤੱਕ ਰੀਚ ਵੀ ਕਰਨਾ ਚਾਹੁੰਦੇ ਆ, ਪਰ ਉਹਨਾਂ ਦਾ ਕਿਸੇ ਕਾਰਨਾਂ ਕਰਕੇ ਸੰਪਰਕ ਨਹੀਂ ਹੋ ਪਾਉਂਦਾ, ਹਨਾ।
ਮੈਂ ਤਾਂ ਨਾ ਸਾਰਿਆਂ ਨੂੰ ਪਹਿਲਾਂ ਇਹ ਕਹਿੰਦਾ ਹੁੰਦਾ, ਇਹ ਨਾ ਇਹ ਗੋਡ ਗਿਫਟਡ ਚੀਜ਼ਾਂ ਆ, ਇਹ ਪਰਮਾਤਮਾ ਜੋਬਾਂ ਲਾਉਂਦਾ ਬੰਦਿਆਂ ਦੀਆਂ।
ਹਾਂਜੀ। ਹੂੰ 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 ਹੂੰ
ਹਰੇਕ ਬੰਦਾ ਕਬੱਡੀ ਨਹੀਂ ਖੇਡਦਾ, ਹਰੇਕ ਕੋਈ ਸਿੰਗਰ ਨਹੀਂ ਬਣਦਾ, ਤੇ ਜੇ ਸਾਰੇ ਕਬੱਡੀ ਖੇਡਣ ਲੱਗ ਪਏ ਦੇਖੂ ਕੌਣ, ਗਾਉਣ ਲੱਗ ਪਿਆ ਤਾਂ ਸੁਣੂ ਕੌਣ, ਹਨਾ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਹੈ।
ਤੇ ਪਰਮਾਤਮਾ ਵੱਲੋਂ ਆ, ਜਿਹੜੇ ਬੰਦੇ 'ਚ ਗੇਮ ਹੁੰਦੀ ਆ ਜੀ ਹਨਾ, ਉਹ ਦੋ ਚਾਰ ਸਾਲ ਦੇ ਵਿੱਚ ਹੀ ਦਿਸ ਪੈਂਦੀ ਆ।
ਹੂੰ
ਤੇ ਉਹ ਡਾਈਟ ਦਾ ਐਡਾ ਫਰਕ ਨਹੀਂ, ਜਿਹੜਾ ਬੰਦਾ ਮਿਹਨਤ ਦਾ ਪੱਕਾ ਜੋ ਮਰਜ਼ੀ ਖਾਈ ਜਾਵੇ।
ਹਾਂਜੀ।
ਪਹਿਲੀਆਂ ਤੁਹਾਨੂੰ ਪਤਾ ਹੋਣਾ ਘੇ ਬੰਦ ਕਰ ਦਿੱਤਾ ਜੀ, ਘੇ ਨਾਲ ਕੋਲੈਸਟਰੋਲ ਵੱਧਦਾ, ਹਾਰਟ ਅਟੈਕ ਹੁੰਦਾ।
ਹੂੰ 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 ਹੂੰ
ਉਹੀ ਹੁਣ ਘੇ ਕਹਿੰਦੇ ਵਧੀਆ, ਇਹਨਾਂ ਕੋਲੈਸਟਰੋਲ ਘਟਦਾ ਆ, ਹਾਰਟ ਅਟੈਕ ਨਹੀਂ ਹੁੰਦੇ।
ਹੂੰ
ਤੇ ਮਤਲਬ ਕਹਿਣ ਦਾ ਮੇਰਾ ਇਹ ਆ ਵੀ ਜਦੋਂ ਬੰਦਾ ਮਿਹਨਤ ਕਰਦਾ ਨਾ, ਜੋ ਮਰਜ਼ੀ ਖਾਈ ਜਾਵੇ, ਚੰਗਾ ਖਾਵੇ ਤੇ ਚੰਗਾ ਦੁੱਧ, ਘੇ, ਬਦਾਮ, ਸਾਰਾ ਕੁਛ ਪ੍ਰੋਟੀਨ ਵਗੈਰਾ ਲਵੇ, ਜਿੱਦਾਂ ਆਪਣੇ ਅੰਡੇ ਵਗੈਰਾ ਇੱਦਾਂ ਦੀ ਚੀਜ਼ਾਂ, ਸਾਰਾ ਕੁਛ ਵਧੀਆ।
ਹਾਂ ਹੂੰ ਹੂੰ ਹੂੰ
ਕਦੀ ਜਿਹੜਾ ਬੰਦਾ ਮਿਹਨਤ ਕਰਦਾ ਮੈਂ ਕਹਿੰਦਾ ਗਿਣ ਮਿਣ ਕੇ ਨਾ ਖਾਵੇ, ਹੈ ਨਾ, ਖਾਓ ਮਿਹਨਤ ਤੇ ਖਾਓ ਤੁੰਨ ਕੀ ਗੱਲ ਉਹ ਹੋ ਜਾਂਦੀ ਹੈ ਜੀ।
ਹਾਂ, ਸਹੀ ਗੱਲ ਹੈ। ਹੂੰ ਹੂੰ ਵੈਸੇ ਭਲਵਾਨ ਜੀ ਤਕਰੀਬਨ ਨਾ ਹੁਣ ਤੱਕ ਵੀ ਗੱਲਾਂ ਹੁੰਦੀਆਂ ਵਾ ਵੀ ਸੰਦੀਪ ਨੇ ਟਾਈਮ ਤੋਂ ਪਹਿਲਾਂ ਕਬੱਡੀ ਛੱਡਤੀ,
ਹਾਂਜੀ, ਇਹ ਹੈਗਾ ਮੈਨੂੰ ਵੀ ਥੋੜ੍ਹਾ ਹੈਗਾ।
ਹਨਾ।
ਹਾਂਜੀ, ਮੈਂ ਚਾਰ ਪੰਜ ਸਾਲ ਹਾਲੇ ਖੇਡ ਜਾਣਾ ਸੀਗਾ ਜੀ।
ਹਾਂ।
ਅਸਲ 'ਚ ਮੇਰੇ ਨਾ ਸੱਟ ਲੱਗ ਗਈ ਸੀ ਵੀਰ, ਉਹ ਦੀਪਕ ਵੀਰੇ ਗੋਡੇ 'ਤੇ, ਅਤੇ ਮੇਰੇ ਜਦੋਂ ਆਪਰੇਸ਼ਨ ਕੀਤਾ ਸੀ ਗੋਡੇ ਦਾ, ਕੁਛ ਮੇਰੀ ਗਲਤੀ ਆ, ਕੁਛ ਡਾਕਟਰ ਦੀ ਲਾਪਰਵਾਹੀ ਲਾ ਲਓ, ਜਿੱਦਾਂ ਡਾਕਟਰ ਦੀ, ਚਲੋ ਆਪਾਂ ਡਾਕਟਰ ਦਾ ਨਾਂ ਤਾਂ ਨਹੀਂ ਲੈਣਾ, ਅਗਲੇ ਨਾਲ ਕੰਮ ਵਧੀਆ ਚੱਲੀ ਜਾਂਦਾ।
ਅੱਛਾ। ਹੂੰ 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 ਹੂੰ
ਹੁਣ ਜਦੋਂ ਮੇਰੇ ਸਕੋਪ ਸਰਜਰੀ ਕੀਤੀ ਮੈਨੂੰ ਕਹਿੰਦਾ ਵੀ ਵੀਕ ਦੇ ਵਿੱਚ ਤੂੰ ਐਕਸਰਸਾਈਜ਼ ਸ਼ੁਰੂ ਕਰ ਦੇ, ਅਤੇ ਮੈਂ ਐਕਸਰਸਾਈਜ਼ ਦਾ ਥੋੜ੍ਹਾ ਜ਼ਿਆਦਾ ਕਰੇਜੀ ਸੀਗਾ, ਮੈਨੂੰ ਸੀਗਾ ਵੀ ਮੈਂ ਛੇਤੀ ਫਿੱਟ ਹੋਵਾਂ।
ਅੱਛਾ। ਹੂੰ ਹੂੰ
ਅਤੇ ਮੈਂ ਉਹ ਸਰਜਰੀ ਕਰਾ ਕੇ ਹਫ਼ਤੇ ਦੇ ਵਿੱਚ, ਜਾਂ ਕਹਿ ਲਓ ਵੀ ਨੌਲੇਜ ਹੈ ਨਹੀਂ ਸੀ ਇੰਨੀ ਉਦੋਂ, ਹੁਣ ਤਾਂ ਚਲੋ ਟੈਕਨੋਲੋਜੀ ਬਹੁਤ ਆ, ਬੜਾ ਕੁਛ ਫਿਜ਼ੀਓਥੈਰੇਪੀ ਵਗੈਰਾ ਆ ਗਈਆਂ।
ਹੂੰ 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 ਹੂੰ
ਇਹ ਚੀਜ਼ਾਂ ਦੀ ਕਮੀ ਕਰਕੇ ਮੈਨੂੰ ਸੀਗਾ ਮੈਂ ਛੇਤੀ ਤਕੜਾ ਵਾਂ, ਮੈਂ ਸਗੋਂ ਆਪਣਾ ਜ਼ਿਆਦਾ ਗੋਡਾ ਖਰਾਬ ਕਰ ਲਿਆ।
ਅੱਛਾ।
ਫਿਰ ਗੋਡਾ ਖਰਾਬ ਹੋਣ ਦੇ ਨਾਲ ਨਾਲ ਫਿਰ ਆਪਣਾ ਤੁਹਾਨੂੰ ਪਤਾ ਕੌਨਫੀਡੈਂਸ ਵੀ ਬੰਦੇ ਦਾ ਘਟਣ ਲੱਗ ਪੈਂਦਾ, ਗਰਾਊਂਡ 'ਚ ਜਾ ਕੇ ਉਹ ਗੱਲ ਨਹੀਂ ਬਣਨੀ।
ਹਾਂ। ਹੂੰ ਹੂੰ
ਟਰਾਈ ਕੀਤੀ ਆ ਪਰ ਬਣੀ ਨਹੀਂ ਗੱਲ।
ਹੂੰ
ਟਾਈਮ ਪਾਸ ਕੀਤਾ। ਐਂਡ ਤੇ ਮੈਂ ਵਰਲਡ ਕੱਪ ਖੇਡਿਆ ਸੀਗਾ, ਦੋ ਹਜ਼ਾਰ ਗਿਆਰਾਂ ਦੀ ਗੱਲ ਆ।
ਹੂੰ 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 ਹੂੰ
ਉਹਦੇ ਵਿੱਚ ਬਹੁਤ ਮਾੜੀ ਪਰਫਾਰਮੈਂਸ ਰਹੀ। ਫਿਰ ਮੈਂ ਸੋਚਿਆ ਨਹੀਂ ਵੀ ਹੁਣ ਨਹੀਂ ਗੱਲ ਬਣਨੀ, ਵੀ ਲੋਕਾਂ ਨੇ ਮਾੜਾ ਟਾਈਮ ਯਾਦ ਰੱਖਣਾ, ਚੰਗੇ ਨੂੰ ਸਭ ਭੁੱਲ ਜਾਂਦੇ ਆ।
ਹੂੰ ਹੂੰ
ਚਲੋ ਮੈਂ ਵੀ ਹਲੇ ਚਾਰ ਪੰਜ ਸਾਲ ਹੋਰ ਲਾ ਸਕਦਾ ਸੀ।
ਹਾਂਜੀ।
ਕੋਈ ਮੇਰੇ ਤੋਂ ਵੀ ਵਧੀਆ ਸੀਗੇ।
ਹੂੰ
ਕਈ ਸਟਾਰਟਿੰਗ ਦੇ ਵਿੱਚ ਕਿਸੇ ਦੇ ਸੱਟ ਵੱਡੀ ਲੱਗ ਜਾਣੀ, ਉਹ ਬੰਦਾ ਤਾਂ ਉੱਥੇ ਦਾ ਉੱਥੇ ਰਹਿ ਜਾਂਦਾ, ਕਬੱਡੀ ਤੁਰ ਜਾਂਦੀ ਆ, ਉਹ ਬੰਦੇ ਦਾ ਨਾਂ ਨਹੀਂ ਬਣਦੇ।
ਹੂੰ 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 ਹਾਂ।
ਤੇ ਮੈਂ ਇਹ ਕਹਿੰਦਾ ਹੁੰਦਾ ਨਾ ਵੀ ਇਹ ਪਰਮਾਤਮਾ ਦੀ ਮਿਹਰ ਆ, ਜਿਹੜੇ ਲੰਮੀ ਕਬੱਡੀ ਖੇਡਦੇ ਉਹ ਸੱਟ ਪੇਟ ਤੋਂ ਬਚੇ ਆ।
ਹੂੰ ਹੂੰ
ਤੇ ਮੈਨੂੰ ਕੀ ਕਹਿੰਦੇ ਪੰਜ ਖੇਡ ਸਕਦੇ, ਮੈਂ ਕਿਹਾ ਵੀ ਪਰਮਾਤਮਾ ਨੇ ਇੰਨੀ ਕੁ ਬਖਸ਼ੀ ਸੀ, ਉਨੀ ਖੇਡ ਲਈ, ਤੇ ਸੱਟ ਕਰਕੇ ਪੰਜ ਛੇ ਸਾਲ ਪਹਿਲਾਂ ਛੱਡਣੀ ਪੈ ਗਈ।
ਹਾਂ ਹੂੰ ਹੂੰ।
ਮਨ 'ਚ ਦੁੱਖ ਤਾਂ ਹੈਗਾ, ਪਰ ਫਿਰ ਵੀ ਚਲੋ ਪਰਮਾਤਮਾ ਦਾ ਸ਼ੁਕਰ ਆ, ਜਿੰਨੀ ਵੀ ਖੇਡੀ ਚੰਗੀ ਖੇਡੀ।
ਜਦੋਂ ਹੁਣ ਮੰਨ ਲਓ ਭਲਵਾਨ ਜੀ ਪਲੇਅਰਾਂ ਨੂੰ ਤੁਸੀਂ ਖੇਡਦੇ ਦੇਖਦੇ ਆ ਤੇ ਕਦੇ ਮਨ ਦੇ ਵਿੱਚ ਆਉਂਦੀ ਆ ਵੀ ਕੱਪੜੇ ਲਾਹ ਕੇ ਫਟਾਫਟ ਅੰਦਰ ਵੜ ਜਾ?
ਜੀ ਤਾਂ ਬਹੁਤ ਕਰਦਾ, ਸੁਪਨੇ 'ਚ ਵੀ ਗੋਡੀ ਚੱਲ ਪੈਂਦੀ ਕਈ ਵਾਰੀ।
ਅੱਛਾ। ਓਹੋ।
ਇੱਕ ਦਿਨ ਮੇਰੇ ਇੱਥੇ ਮੈਚ ਚੱਲੇ, ਪਤਾ ਨਹੀਂ ਹੁਣ ਜਾਫੀ ਕਿਹੜੇ ਸੀਗੇ, ਟੱਚ ਕਰਕੇ ਮੇਰੇ ਤੋਂ ਨੱਠ ਹੀ ਨਾ ਹੋਵੇ, ਕਹਿੰਦੇ ਸੁਪਨੇ 'ਚ ਨੱਠ ਨਹੀਂ ਹੁੰਦਾ ਹਨਾ।
ਹਾਂ ਹਾਂ। ਅੱਛਾ।
ਮੈਂ ਕਿਹਾ ਲੈ ਬਈ, ਮੈਂ ਕਿਹਾ ਲੋਕੀ ਨਹੀਂ ਦੇਖਣਾ ਕਬੱਡੀਆਂ 'ਚ ਮੈਂ ਕੋਈ ਵੀ ਨਹੀਂ ਮੁੰਡਿਆ।
<laughs> ਹੂੰ।
ਤੇ ਦਿਮਾਗ 'ਚ ਉਹੀ ਚੀਜ਼ਾਂ ਚੱਲੀ ਜਾਂਦੀਆਂ, ਇਹ ਨਹੀਂ ਕਦੀ ਸਾਰੀ ਜ਼ਿੰਦਗੀ ਨਹੀਂ ਇਹ ਜੀ ਹਟਣੀਆਂ।
ਚੱਲੀ ਜਾਂਦੀ ਆ ਹਨਾ। ਹੂੰ।
ਜਿਹੜੀ ਚੀਜ਼ ਕਰਕੇ ਸਾਡਾ ਨਾਂ ਬਣਿਆ, ਜਿਹੜੀ ਚੀਜ਼ ਕਰਕੇ ਪਹਿਚਾਣ ਹੈ, ਜਿਹੜੀ ਚੀਜ਼ ਕਰਕੇ ਅੱਜ ਇੱਥੇ ਬੈਠੇ ਆ, ਉਹ ਕਦੀ ਨਹੀਂ ਸਾਡੇ ਦਿਮਾਗ 'ਚ ਜਾਊਗੀ।
ਹਾਂਜੀ ਹਾਂਜੀ। ਹੂੰ। ਸਹੀ ਗੱਲ ਆ ਭਲਵਾਨ ਜੀ। ਸੰਦੀਪ ਵੀਰੇ, ਮਾੜੀ ਜੀ ਟੀ-ਸ਼ਰਟ ਚੱਕ ਕੇ ਦਿਖਾਈਓ।
ਹਾਂਜੀ, ਅੱਛਾ ਅੱਛਾ, ਠੀਕ ਹੈ ਜੀ, ਹਾਂ।
ਇਹ ਭਾਜੀ ਆਪਣੇ ਟੈਟੂ ਦਾ ਰਾਜ ਕੀ ਆ?
ਇਹ ਟੈਟੂ ਆਪਣੇ Babbu Maan ਭਾਈ ਨੇ ਤੇ ਮੈਂ ਜਿੱਦਾਂ ਬਣਾਇਆ ਸੀਗਾ, ਇਹ ਟੋਰਾਂਟੋ ਬਣਾਈ ਉਦੋਂ ਦੋ ਹਜ਼ਾਰ ਪੰਜ ਦੇ ਵਿੱਚ।
ਹੂੰ ਹੂੰ। ਅੱਛਾ।
ਉਦੋਂ ਟੈਟੂ ਬਹੁਤ ਘੱਟ ਬਣਦੇ ਸੀ, ਇੰਡੀਆ 'ਚ ਬਣਦੇ ਨਹੀਂ ਹੁੰਦੇ ਸੀਗੇ।
ਹੂੰ ਹੂੰ
ਤੇ ਭਾਜੀ ਵੀ ਇੱਥੇ ਆਏ ਸੀਗੇ ਟੋਰਾਂਟੋ, ਉਹਨਾਂ ਨੂੰ ਵੀ ਸੀਗਾ ਬਣਾਈਏ।
ਹੂੰ ਹੂੰ ਹੂੰ।
ਤੇ ਸਾਨੂੰ ਜਦੋਂ ਪਸੰਦ ਨਹੀਂ ਕੋਈ ਆਉਂਦਾ ਸੀਗਾ, ਜਿੱਦਾਂ ਟੈਟੂ ਕੋਈ ਕੁਛ ਦਿਖਾਉਂਦਾ, ਕੋਈ ਦਿਖਾਉਂਦਾ, ਫਿਰ ਖੰਡਾ ਜਿੱਦਾਂ ਸ਼ੇਰ ਨੇ ਜਿੱਦਾਂ ਫੜਿਆ ਜਿੱਦਾਂ, ਉੱਪਰ ਧਿਆਨ ਨਾਲ ਦੇਖੇ ਇੱਥੇ ਜਿੱਦਾਂ ਸ਼ੇਰ ਨੇ ਢਾਲ ਫੜੀ ਹੁੰਦੀ ਪੂਰਾ ਹਨਾ ਪ੍ਰੋਪਰ, ਫੇਰ ਬਣਾਇਆ ਸੀਗਾ।
ਅੱਛਾ। ਹਾਂਜੀ ਹਾਂਜੀ ਹਾਂਜੀ।
ਤੇ ਇਹੀ ਉਦੋਂ ਭਾਜੀ ਨੇ ਵੀ ਸਟੇਜ ਤੇ ਕੱਢ ਕੇ ਦਿਖਾ ਲਿਆ।
ਸਟੇਜ ਤੇ, ਹਾਂ।
ਮੇਰੇ ਉਦੋਂ ਕਮੀਜ਼ ਪਾਈ ਨਹੀਂ ਤੇ ਮੈਂ ਵੀ ਬਰਾਬਰ ਐ ਕੱਢ ਕੇ ਦਿਖਾ ਦਿੰਦਾ।
<laughs> ਤੇ ਭਲਵਾਨ ਜੀ, ਜਿਹੜੇ ਟਾਈਮ ਤੁਸੀਂ ਨਾ ਟੈਟੂ ਬਣਵਾਇਆ ਸੀਗਾ, ਉਹ ਟਾਈਮ ਤਾਂ ਟੈਟੂਆਂ ਦਾ ਕਰੇਜ਼ ਵੀ ਇੰਨਾ ਨਹੀਂ ਸੀ ਹੁੰਦਾ ਹਨਾ?
ਹੈ ਨਹੀਂ ਸੀ, ਪਤਾ ਹੀ ਨਹੀਂ ਸੀਗਾ ਉਦੋਂ। ਮੈਂ ਇੱਥੋਂ ਬਣਾ ਕੇ ਇੰਡੀਆ ਗਿਆ ਜਦੋਂ, ਉਹ ਟੈਟੂ ਦੇਖਦੇ ਸਾਰੇ, ਕਹਿੰਦੇ ਯਾਰ ਕੀ ਚੀਜ਼ ਬਣਾਈ ਆ ਕਰਕੇ।
ਹੂੰ ਹੂੰ। ਅੱਛਾ।
ਹੁਣ ਤਾਂ ਟੈਟੂ ਆਮ ਹੋ ਗਿਆ ਨਾ, ਹੁਣ ਤਾਂ ਇੰਡੀਆ ਵੀ ਵਧੀਆ ਬਣਾਉਣ ਲੱਗ ਪਿਆ, ਪਰ ਉਦੋਂ ਬਹੁਤ ਵੱਡੀ ਗੱਲ ਸੀਗੀ।
ਹਾਂ ਹਾਂ। ਹੂੰ
ਅੱਜ ਤੋਂ ਕੋਈ ਲਾ ਲਓ ਤੁਸੀਂ ਵੀਹ ਬਾਈ ਸਾਲ ਪਹਿਲਾਂ ਦੀ ਗੱਲ ਕਰਦਾ।
ਹੂੰ ਹੂੰ। ਤੇ ਸੰਦੀਪ ਵੀਰੇ, ਨਿਊਜ਼ੀਲੈਂਡ ਦੇ ਜਿਹੜੇ ਪ੍ਰਮੋਟਰ ਆ, ਜਿੱਦਾਂ ਗੋਪਾ ਬੈਂਸ ਭਾਜੀ ਲਾ ਲਓ, ਵੀ ਇੰਨੇ ਡਾਊਨ ਟੂ ਅਰਥ ਆ, ਵੀ ਉਹਨਾਂ ਬਾਰੇ ਵੀ ਤੁਸੀਂ ਕੀ ਆਪਣੇ ਕਹਿਣਾ ਚਾਹੁੰਦੇ ਆ ਵੀ ਕਿੱਦਾਂ ਦੇ ਇਨਸਾਨ ਆ ਉਹ?
ਬਹੁਤ ਵਧੀਆ।
ਹੂੰ ਹੂੰ।
ਆਪਣੇ ਇਹ ਵੀ ਖਾਲਸਾ ਕਾਲਜ ਪੜ੍ਹਦੇ ਰਹੇ ਆ, ਮੈਂ ਵੀ ਉੱਥੇ ਪੜ੍ਹਿਆ, ਮੇਰੇ ਤੋਂ ਜਿੱਦਾਂ ਜੂਨੀਅਰ ਆ ਭਰਾ।
ਅੱਛਾ। ਹੂੰ
ਤੇ ਤੁਸੀਂ ਮੈਂ ਇਹਦੀ ਭਰਾ ਦੀ ਇੱਕ ਚੀਜ਼ ਨੋਟ ਕੀਤੀ ਆ ਵੀ ਇੰਨੀ ਕਬੱਡੀ ਨੂੰ ਪ੍ਰਮੋਟ ਕਰ ਰਿਹਾ, ਮੂਹਰੇ ਨਹੀਂ ਆਉਂਦਾ, ਪਿੱਛੇ ਪਿੱਛੇ ਰਹਿੰਦਾ।
ਹੂੰ ਹੂੰ ਹੂੰ
ਤੇ ਜਦੋਂ ਮਿਲਿਆ ਬੜੀ ਨਿਮਰਤਾ ਨਾਲ ਮਿਲਣਾ।
ਹੂੰ
ਤੇ ਮੈਂ ਚਲ ਜਦੋਂ ਪਹਿਲਾਂ ਸੀ ਉਦੋਂ ਵੀ ਮਿਲਦੇ ਰਹੇ, ਹੁਣ ਵੀ ਮਿਲੇ ਆ, ਤੇ ਬਹੁਤ ਕਬੱਡੀ ਸਪੋਰਟ ਕਰ ਰਹੇ ਆ।
ਹੂੰ
ਤੇ ਭਰਾ ਇੱਦਾਂ ਚੜ੍ਹਦੀ ਕਲਾ 'ਚ ਰਵੇ, ਇੱਦਾਂ ਦੇ ਭਰਾ ਹੋਰ ਆਉਣ ਮੂਹਰੇ।
ਹੂੰ ਹੂੰ ਹੂੰ।
ਕਬੱਡੀ ਆਪਣੀ ਮਾਂ ਖੇਡ ਆ, ਇਹਨੂੰ ਆਪਾਂ ਇੱਦਾਂ ਚੱਕ ਕੇ ਰੱਖੀਏ ਤੇ ਪਰਮਾਤਮਾ ਇਹਨਾਂ ਦੀਆਂ ਮਿਹਨਤਾਂ ਵਿੱਚ ਦੁੱਗਣੀਆਂ ਚੌਗਣੀਆਂ ਕਮਾਈਆਂ ਕਰੇ, ਜਿਹੜੇ ਕਬੱਡੀ ਦੇ ਲੇਖੇ ਨਾਲ ਕੁਛ ਲਾ ਰਹੇ ਆ।
ਹਾਂਜੀ। ਹੂੰ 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 ਹੂੰ। ਲਾਸਟ ਦੇ ਵਿੱਚ ਸੰਦੀਪ ਵੀਰੇ, ਜੇ ਕਬੱਡੀ ਨਾ ਖੇਡਦੇ ਹੁੰਦੇ ਤੇ ਫਿਰ ਆਪਣੇ ਕਿਹੜਾ ਕੰਮ ਕਰਨਾ ਸੀ ਤੁਸੀਂ?
ਫਿਰ ਆਪਾਂ ਖੇਤੀਬਾੜੀ 'ਚ ਹੀ ਸੀਗੇ।
ਅੱਛਾ।
ਆਪਣੇ ਪਿੰਡ 'ਚ ਜ਼ਮੀਨ ਵਗੈਰਾ ਚੰਗੀ ਆ, ਠੀਕ ਆ।
ਹੂੰ ਹੂੰ
ਤੇ ਬਾਕੀ ਕਹਿੰਦੇ ਹੁੰਦੇ ਆ, ਪ੍ਰਮਾਤਮਾ ਜਿਹਨੂੰ ਜਨਮ ਦਿੰਦਾ ਰੋਟੀ ਤਾਂ ਉਹਨੂੰ ਦੇਣੀ ਦੇਣੀ ਆ, ਤੇ ਉਹਦੀ ਜੌਬ ਵੀ ਲਾਉਂਦਾ ਆ।
ਹੂੰ ਹਾਂ ਹਾਂਜੀ।
ਦੇਖੋ ਕਿੱਧਰਲੇ ਪਾਸੇ ਫਿਰ ਲਾਉਣੀ ਸੀ ਉਹਨਾਂ ਨੇ, ਤੇ ਉਹਦੇ ਭਾਣੇ ਵਿੱਚ ਆਪਾਂ ਨੂੰ ਸਾਰਾ ਕਰਨਾ ਪੈਣਾ ਸੀਗਾ।
ਹੂੰ ਹੂੰ ਤੇ ਹੁਣ ਆਪਣੇ ਭਾਈ ਤੁਸੀਂ ਮੇਰੇ ਖਿਆਲ ਨਾਲ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਸੈੱਟ ਹੋ ਨਾ, ਤੇ ਉੱਥੇ ਆਪਣਾ ਕੰਮ ਕਾਰ ਕੀ ਆ?
ਹਾਂ, ਹਾਂਜੀ, ਮੈਂ ਕੈਨੇਡਾ ਵੀਰ ਗਿਆ ਸੀਗਾ, ਉੱਨੀ ਸੌ ਅਠਾਨਵੇਂ ਦਾ ਗਿਆ ਹੋਇਆ ਉੱਥੇ।
ਅੱਛਾ।
ਉੱਥੇ ਟਰੱਕਿੰਗ ਦਾ ਕੰਮ ਹੈ ਆਪਣਾ ਜਿੱਦਾਂ, ਤੇ ਉੱਥੇ ਚੱਲੀ ਜਾਂਦਾ ਵਧੀਆ, ਰੋਟੀ ਪਾਣੀ ਵਧੀਆ ਚੱਲੀ ਜਾਂਦਾ।
ਹੂੰ ਹੂੰ ਹੂੰ
ਤੇ ਪਹਿਲਾਂ ਚਲੋ ਕਬੱਡੀ ਖੇਡਦੇ ਰਹੇ, ਹੁਣ ਆਪਾਂ ਫੁੱਲ ਟਾਈਮ ਕੰਮ ਕਰੀਦਾ ਤੇ ਸਿਹਤ ਨੂੰ ਟਾਈਮ ਦੇਈਦਾ। ਤੇ ਬਾਹਲਾ ਜਿੱਦਾਂ ਸੋਸ਼ਲ ਜਿੱਦਾਂ ਬਾਹਲਾ ਰੱਖਿਆ ਨਹੀਂ ਜਿੱਦਾਂ।
ਹਾਂਜੀ ਹਾਂਜੀ। ਹੂੰ ਹੂੰ
ਮੈਨੂੰ ਇਹ ਹੁੰਦਾ ਵੀ ਜਿਹੜਾ ਟਾਈਮ ਬਚਦਾ ਕੰਮ ਕਾਰ ਤੋਂ ਵੀ ਆਪਣੀ ਸਿਹਤ 'ਤੇ ਲਾਵਾਂ ਥੋੜ੍ਹਾ ਜਿਹਾ, ਵੀ ਨਿਊ ਜਨਰੇਸ਼ਨ ਨੂੰ ਵੀ ਲੱਗੇ ਵੀ ਹੱਲੇ ਵੀ ਬੰਦਾ ਫਿੱਟ ਆ।
ਹੂੰ ਹੂੰ ਹੂੰ
ਤੇ ਫਿਰ ਕੋਈ ਨਾ ਕੋਈ ਸਿੱਖਣ ਨੂੰ ਮਿਲਦਾ ਅਗਲੇ ਨੂੰ ਵੀ, ਵੀ ਜਦੋਂ ਕੋਈ ਕਹਿੰਦਾ ਵੀ ਬੰਦਾ ਉੱਦਾਂ ਹੀ ਫਿੱਟ ਪਿਆ, ਫਿਰ ਆਪਣਿਆਂ ਨੂੰ ਮਾਣ ਜਿਹਾ ਮਹਿਸੂਸ ਹੁੰਦਾ, ਵਧੀਆ ਲੱਗਦਾ।
ਹੂੰ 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 ਤੇ ਸੰਦੀਪ ਵੀਰੇ, ਇੱਕ ਜਿਹੜੀ ਮੈਂ ਬਹੁਤ ਜ਼ਰੂਰੀ ਤੁਹਾਡੇ ਗੱਲ ਪੁੱਛਣੀ, ਆਪਣੇ ਹੁਣ ਦੁਆਬੇ ਏਰੀਏ ਦੇ ਵਿੱਚ ਭਾਜੀ ਪਲੇਅਰ ਬਹੁਤ ਜ਼ਿਆਦਾ ਘੱਟ ਉੱਠਦੇ ਪਏ ਆ, ਇਸ ਚੀਜ਼ ਦਾ ਕਾਰਨ?
ਹੂੰ ਇਸ ਚੀਜ਼ ਦਾ ਕਾਰਨ ਤੁਸੀਂ ਵੀ ਨੋਟ ਕੀਤਾ ਹੋਣਾ, ਆਪਣੇ ਪਿੰਡ ਪੱਧਰ ਦੇ ਮੈਚ ਹੁਣੋਂ ਹਟ ਗਏ ਪਿੰਡਾਂ ਦੇ।
ਹਟ ਗਏ, ਹਾਂ ਹਾਂ।
ਹੁਣ ਤੁਸੀਂ ਸਾਡੇ ਪਿੰਡ ਲਾ ਲਓ, ਸਾਡੇ ਪਿੰਡ ਵੀ ਮੈਚ ਹੁੰਦੇ ਸੀਗੇ।
ਹੂੰ
ਜੇ ਆਪਾਂ ਸ਼ਾਮ ਨੂੰ ਜਦੋਂ ਅਸੀਂ ਖੇਡਦੇ ਸੀਗੇ, ਸਟਾਰਟ ਕੀਤੀ ਜਾਣੀ ਕਿ ਜੋ ਸ਼ਾਮ ਨੂੰ ਜਾਂਦੇ, ਘੱਟੋ ਘੱਟ ਪੰਜਾਹ ਕੁ ਨਿਆਣੇ ਗਰਾਊਂਡ ਦੇ ਵਿੱਚ ਐਕਸਰਸਾਈਜ਼ ਕਰਦੇ ਹੁੰਦੇ ਸੀ ਹਰੇਕ ਪਿੰਡ 'ਚ।
ਹੂੰ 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 ਹੂੰ
ਉਹ ਇਸੇ ਕਰਕੇ ਕਰਦੇ ਸੀਗੇ ਵੀ ਸਾਡੇ ਪਿੰਡ ਅਗਲੇ ਸਾਲ ਕਹਿੰਦਾ ਟੂਰਨਾਮੈਂਟ ਆ ਜਾਂ ਲਾਗਲੇ ਪਿੰਡ 'ਚ ਟੂਰਨਾਮੈਂਟ ਆ।
ਹੂੰ ਹੂੰ
ਉਹ ਪਿੰਡ ਪੱਧਰ ਦਾ ਟੂਰਨਾਮੈਂਟ ਹੀ ਖਤਮ ਹੋ ਗਿਆ ਜੀ।
ਹੂੰ
ਜਦੋਂ ਹੁਣ ਅਕੈਡਮੀਆਂ 'ਚ ਹੁੰਦੇ, ਹੁਣ ਇੱਕਦਮ ਤਾਂ ਬੰਦਾ ਤਕੜਾ ਹੋਣ ਰਿਹਾ ਜੀ।
ਹੂੰ
ਹੁਣ ਤੁਸੀਂ ਦੇਖ ਲਓ ਵੀ ਕੋਈ ਨਵੇਂ ਮੁੰਡੇ ਪਿੰਡਾਂ ਦੇ ਵਿੱਚ, ਤੁਸੀਂ ਤੁਹਾਡੇ ਆਪਣੇ ਏਰੀਏ 'ਚ ਨਿਗਾਹ ਮਾਰ ਕੇ ਦੇਖੋ, ਕੋਈ ਨਾ ਕੋਈ ਪਲੇਅਰ ਹੁੰਦਾ ਸੀਗਾ, ਹੁਣ ਹੈ ਨਹੀਂ।
ਹਾਂਜੀ, ਹੁੰਦਾ ਸੀ, ਹੁਣ ਹੈ ਨਹੀਂ ਗੇ।
ਹੁਣ ਖੇਡਦੇ ਆ ਮੁੰਡੇ ਤੇ ਹੋਰ ਬੰਦੇ ਆ ਸਕਦੇ ਆ ਜੇ ਦੁਬਾਰਾ ਪਿੰਡ ਪੱਧਰ ਦਾ ਮੈਚ ਵੀ ਕਰਾਏ ਜਾਣ, ਫਿਰ ਨਿਆਣਿਆਂ ਨੂੰ ਨਿਆਣਿਆਂ ਦੇ ਵੇਟ ਦੀਆਂ ਟੀਮਾਂ ਰੱਖੀਆਂ ਜਾਣ, ਤੇ ਉਹਦੇ ਨਾਲ ਹੋਰ ਵਧੀਆ ਪਲੇਅਰ ਬਣ ਸਕਦੇ ਆ ਜੀ।
ਹੂੰ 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 ਤੇ ਭਲਵਾਨ ਜੀ, ਹੁਣ ਦੇ ਪਲੇਅਰਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਪਲੇਅਰ ਜ਼ਿਆਦਾ ਵਧੀਆ ਲੱਗਦਾ?
ਹਾਂਜੀ। ਹੁਣ ਪਲੇਅਰ ਸਾਰੇ ਬਹੁਤ ਵਧੀਆ ਜੀ, ਸਾਰੇ ਵਧੀਆ ਪੂਰੇ।
ਹਾਂਜੀ। ਨਹੀਂ, ਫਿਰ ਵੀ ਜੇ ਇੱਕ ਪਲੇਅਰ ਮੰਨ ਲਓ, ਇੱਕ ਰੇਡਰ, ਇੱਕ ਜਾਫੀ।
ਆਪਣੇ ਪਾਲੇ ਹੋਣੀ, ਪਾਲਾ ਭਰਾ ਆਪਣਾ ਵਧੀਆ, ਦੁੱਲੇ ਹੋਣੀ ਆ, ਸੁਲਤਾਨ ਹੈ ਮੁੰਡਾ, ਤੇ ਆ ਸ਼ੀਲੂ ਮੁੰਡਾ ਵਧੀਆ ਖੇਡ ਰਿਹਾ, ਹੀਰਾ ਬੱਟ ਆ, ਹੋਰ ਵੀ ਹੈਗੇ, ਹੁਣ ਇੱਕਦਮ ਨਾਂ ਚੇਤੇ ਭੁੱਲ ਜਾਂਦੇ ਆ।
ਹਾਂਜੀ। ਹੂੰ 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 ਹਾਂਜੀ ਹਾਂਜੀ।
ਚਾ ਚਿੱਤਪਾਲ ਚਿੱਟੀ ਪੂਰਾ ਐਨ ਦਲੇਰੀ ਨਾਲ ਖੇਡਦਾ, ਵਧੀਆ ਲੱਗਦਾ।
ਹੂੰ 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 ਹੂੰ
ਤੇ ਜੱਗਾ ਖੇਡਿਆ, ਹੁਣ ਸਾਰੇ ਵਧੀਆ ਲੱਗਦੇ, ਟੌਪ ਦੇ ਪੂਰੇ ਵਧੀਆ ਲੱਗਦੇ ਆ।
ਵਧੀਆ ਲੱਗਦਾ।
ਜਿਹੜਾ ਵਧੀਆ ਖੇਡਦਾ ਵਧੀਆ, ਜਿਹੜਾ ਗਰਾਊਂਡ 'ਚ ਜਾਂਦਾ ਪਲੇਅਰ ਵਧੀਆ ਹੀ ਆ ਜੀ।
ਹੂੰ ਤੇ ਸੰਦੀਪ ਵੀਰੇ, ਸੋਸ਼ਲ ਮੀਡੀਆ ਨੂੰ ਕਿੰਨਾ ਮਿਸ ਕਰਦੇ ਆ?
ਹਾਂਜੀ।
ਜੇ ਕਿਤੇ ਤੁਹਾਡੇ ਟਾਈਮ ਸੋਸ਼ਲ ਮੀਡੀਆ, ਜਿਵੇਂ ਕਬੱਡੀ ਤਿੰਨ ਸੌ ਪੈਂਹਠ ਆ, ਜੇ ਉਹ ਕਿਤੇ ਤੁਹਾਡੇ ਟਾਈਮ ਹੁੰਦਾ
ਫਿਰ ਤਾਂ ਵੀਰੇ ਨੈਕਸਟ ਲੈਵਲ ਹੀ ਹੋ ਜਾਣਾ ਸੀਗਾ।
ਹਨਾ?
ਹਾਂ, ਨੈਕਸਟ ਲੈਵਲ। ਹੁਣ ਦੋ ਹਜ਼ਾਰ ਚਾਰ ਮੇਰੇ ਖਿਆਲ ਛੇ ਸੱਤ ਤੋਂ YouTube ਮੇਰੇ ਖਿਆਲ ਬਣਿਆ ਹੈ ਨਾ, ਤੇ ਜਿਹੜੀਆਂ ਸਾਡੀਆਂ ਵੀਡੀਓ ਹੈਗੀਆਂ ਪੁਰਾਣੀਆਂ ਆ, ਉਹਨਾਂ ਦੇ ਨਾਂ ਪ੍ਰਿੰਟ ਵਧੀਆ ਆ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ
ਇੱਕ ਦੋ ਹਜ਼ਾਰ ਚਾਰ ਦੀ ਆ ਵਰਲਡ ਕੱਪ ਦੀ, ਉਹ ਹੈਗੀ ਉਹਦੇ ਉੱਪਰ ਪਈ ਆ YouTube ਤੇ, ਉਹ ਵੀ ਜੇ ਆਪਾਂ ਸਰਚ ਕਰਦੇ ਲੱਭਦੀ ਨਹੀਂ ਕਿਸੇ ਛੇਤੀ, ਪਰ ਮੈਚ ਹੈਗਾ ਸਾਰਾ ਉਹ।
ਹੂੰ ਹੂੰ ਹੂੰ
ਤੇ ਜਿਹੜੇ ਪੁਰਾਣੀਆਂ ਉਹ ਤੁਹਾਨੂੰ ਪਤਾ ਪ੍ਰਿੰਟ ਹੈ ਨਹੀਂ, ਬੀ ਸੀ ਆਰ ਦੇ ਵਿੱਚ ਪਾ ਕੇ ਚਲਾਈ ਦੀ ਹੈਗੀਆਂ।
ਹੂੰ ਹੂੰ ਹੂੰ
ਤੇ ਜੇ ਕਿਤੇ ਸੋਸ਼ਲ ਮੀਡੀਆ ਹੁੰਦਾ ਤੇ ਹੋਰ ਦੁਨੀਆ ਜਾਣਦੀ ਸਾਨੂੰ। ਹੁਣ ਕਈਆਂ ਨੇ ਨਾਂ ਸੁਣੇ ਆ, ਸਾਡੇ ਨਿਊ ਜਨਰੇਸ਼ਨ ਹੈ ਜਿਹੜੀ, ਉਹਨਾਂ ਨੂੰ ਪਤਾ ਲੱਗਾ।
ਹੂੰ ਹੂੰ।
ਹੁਣ ਜਦੋਂ ਮਿਲਦੇ ਆ ਫਿਰ ਜੋ ਕੋਈ ਦੱਸਦਾ ਵੀ ਇਹ Sandeep Lalian ਵਾਲਾ, ਫਿਰ ਪਤਾ ਲੱਗ ਜਾਂਦਾ।
ਹੂੰ ਹੂੰ।
ਤੇ ਜੇ ਸੋਸ਼ਲ ਮੀਡੀਆ ਉਦੋਂ ਹੁੰਦਾ ਤੇ ਸਾਡੀ ਹੁਣ ਵੀਡੀਓ ਚੱਲਦੀਆਂ ਹੁੰਦੀਆਂ ਤੇ ਹੋਰ ਪਛਾਣ ਹੁੰਦੀ ਸਾਡੀ।
ਹਾਂ, ਬਾਕੀ ਭਲਵਾਨ ਜੀ ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਭਰਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮਿਲੇ ਆ ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਾਂ ਕਰਕੇ ਦੀਪਕ ਵੀਰੇ।
Thank you ਭਾਜੀ, thank you ਭਾਜੀ, thank you, thank you ਭਾਜੀ।
Thank you so much. Okay ਭਰਾ, ਓਕੇ, ਕਰਦੇ ਰਹਿਣ ਵਧੀਆ।
ਬਾਕੀ ਭਾਜੀ
ਬਸ ਗਰਾਊਂਡਾਂ 'ਚ ਦੇਖਦੇ ਰਿਹਾ ਕਰੋ ਉਸਤਾਦ ਜੀ।
ਹਾਂਜੀ ਹਾਂਜੀ, ਦੇਖਦੇ ਰਵਾਂਗੇ।
ਆਹ ਭਲਵਾਨ ਜੀ ਆਪਣੇ ਹੈਗੇ ਆ ਤਰਨ ਕਾਲੀਆ ਭਾਜੀ, ਬੁਲਾਇਆ ਵਾ।
ਇਹਨਾਂ ਦੀ ਬਦੌਲਤ ਅਸੀਂ ਇੱਥੇ ਆ ਭਾਜੀ ਸਾਰਿਆਂ ਨੇ।
ਅੱਛਾ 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 ਭਾਈ ਸਤਿ ਸ਼੍ਰੀ ਅਕਾਲ।
ਭਾਈ ਨਾਲ
ਹੋਰ ਭਾਈ ਠੀਕ ਠਾਕ ਜੀ? ਠੀਕ ਹੈ ਜੀ, ਵਧੀਆ ਠੀਕ ਠਾਕ ਭਾਈ, ਤੁਸੀਂ ਸੁਣਾਓ?
ਕਿੱਦਾਂ ਭਾਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਭਾਈ ਸਤਿ ਸ਼੍ਰੀ ਅਕਾਲ।
ਕਿੱਦਾਂ ਦੀ ਭਾਈ?
ਸਤਿ ਸ਼੍ਰੀ ਅਕਾਲ ਵੀਰ ਜੀ, ਕਿੱਦਾਂ?
ਆ ਜਾਓ।
ਠੀਕ ਠਾਕ ਜੀ।
ਹਾਂ ਵਧੀਆ।
ਅੱਜ ਭਰਾ ਨੂੰ ਮਿਲਿਆ, ਪਹਿਲੀ ਵਾਰ ਮਿਲਿਆ ਇੱਥੇ ਗਰਾਊਂਡ 'ਚ।
ਲੇਟ ਹੋ ਗਏ।
ਤੇ ਮੁੜੇ ਉਹ ਮੇਰੇ ਦੂਜੀ ਸੀ ਨਾ ਆਪਣੇ, ਉਹ ਜਦੋਂ ਮੇਰੀ ਪਹਿਲੇ ਦਿਨ ਐਂਟਰੀ ਹੋਈ ਆ ਗਰਾਊਂਡ 'ਚ, ਉਹ ਕਾਫੀ ਵਧੀਆ ਲੱਗੀ।
ਹਾਂਜੀ ਹਾਂਜੀ।
ਮੈਂ ਸੋਚਦਾ ਵੀ ਕਿਹਨੇ ਬਣੇ ਭਰਾ ਨੇ, ਫਿਰ ਮਿਲ ਪਿਆ ਕੁਦਰਤੀ ਅੱਜ।
ਕੰਮ ਭਾਈ ਦਾ ਬਹੁਤ ਅਸੀਂ ਇਕੱਠੇ ਹੁੰਦੇ ਭਾਈ ਨਾ।
ਹਾਂ ਅੱਛਾ,
ਰਾਤੀ ਵੀ ਭਾਈ ਮੈਂ ਸਾਡਾ ਤਿੰਨ ਵਜੇ ਸੁੱਤਾ ਭਾਈ, ਵੀਡੀਓ ਐਡਿਟ ਕਰਕੇ ਪਾ ਕੇ ਤਿੰਨ ਵਜੇ ਸੁੱਤਾ
ਛੇ ਛੇ ਸੱਤ ਸੱਤ ਘੰਟੇ ਲੈਪਟਾਪ
ਇਹ ਵੀ
ਤੇ ਸਵੇਰ
ਫਿਰਦਾ ਭਾਈ।
ਸਮਝ ਲਓ ਵੀ ਕਬੱਡੀਆਂ ਪਾਉਣ ਦੇ ਬਰਾਬਰ ਹੀ ਆ, ਇੱਕ ਮੈਚ ਵੀਹ
ਸਵੇਰੇ ਫੇਰ ਛੇ ਵਜੇ
ਹਾਂਜੀ,
ਪੱਚੀ ਕਬੱਡੀਆਂ ਪਾਉਣੀਆਂ
ਫੋਨ ਆ ਗਿਆ
ਜ਼ਿਆਦਾ ਔਖਾ ਭਾਈ,
ਹਨਾ, ਔਖਾ।
ਪਤੰਦਰੀ, ਛੇ ਵਜੇ ਫੇਰ ਫੋਨ ਆਈ।
ਜ਼ਿਆਦਾ ਔਖਾ।
ਜ਼ਿਆਦਾ ਹੀ ਹੈ।
ਰਾਤ ਇੱਥੇ ਪਹਿਲਾਂ ਵੀਡੀਓ ਬਣਾਉਣੀ, ਫਿਰ ਘਰ ਜਾ ਕੇ ਐਡਿਟ ਕਰਨਾ।
ਹਾਂ, ਇਹ ਚੀਜ਼ਾਂ ਦਾ ਐਪਰੀਸ਼ੀਏਟ ਹੈ ਨਹੀਂ, ਪਰ ਇਹ ਵੀਡੀਓ ਕਰਕੇ ਬੰਦਾ ਦੁਬਾਰਾ ਮਸ਼ਹੂਰ ਹੁੰਦਾ, ਦੁਨੀਆ ਜਾਂਦਾ,
ਟੈਲੈਂਟ ਹੁੰਦਾ ਭਾਈ, ਟੈਲੈਂਟ ਹੁੰਦਾ ਹਰੇਕ ਚੀਜ਼ ਦਾ, ਟੈਲੈਂਟ ਹਰੇਕ ਚੀਜ਼ ਦਾ।
ਹਾਂਜੀ ਹਾਂਜੀ।
ਹਾਈਲਾਈਟ। ਤਾਂ ਇਹ ਜ਼ਰੂਰੀ ਅੱਜ ਕੱਲ੍ਹ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਆ, ਕਰਨਾ ਚਾਹੀਦਾ, ਪਤਾ ਲੱਗੇ ਦੁਨੀਆਦਾਰੀ ਨੂੰ ਵੀ
ਬਹੁਤ ਫਾਸਟ ਹੈ।
ਹੂੰ
ਵੀ ਹੈ। ਵੱਡਾ ਸਰੀਰ ਥੱਲੇ, ਅੱਧਾ ਉੱਪਰ ਆ ਹਨਾ, ਉਹ ਸੈੱਟ ਹੋਣਾ।
ਹਾਂਜੀ ਬਿਲਕੁਲ ਭਾਜੀ। ਭਾਈ ਸਾਰਾ ਕੁਝ ਲੋਡ ਹੀ ਨਹੀਂ ਚੱਕਣਾ।
ਹਾਂ, ਬੇਸ ਬੇਸ ਵਧੀਆ ਚਾਹੀਦਾ, ਬੇਸ ਬੇਸ ਬੇਸ।
ਅੱਜ ਜੇ ਆਹ ਮਸਲ ਸਟਰੋਂਗ ਹੋਣਗੇ, ਗੋਡੇ ਫੇਰ ਬਚਣਗੇ। ਗੋਡੇ ਸੱਟ ਲੱਗੇ ਨਾ ਕਰੀ, ਅਕਲ ਆ ਗਈ ਵੀ ਗੋਡੇ ਦੇ ਮਸਲ ਜਿਹੜੇ ਆ ਨਾ, ਵੀ ਇੱਕ ਮਸਲ ਨਾਲ ਗੱਲ ਨਹੀਂ ਬਣਨੀ, ਇੰਟਰਨਲ ਮਸਲ ਵੀ ਨਾਲ ਕਰਨੇ ਪੈਣੇ, ਜ਼ਿਆਦਾ ਕਰਨੇ ਪੈਣੇ
ਹੁਣ ਤਾਂ ਭਲਵਾਨ ਜੀ ਸਾਰੀਆਂ ਐਕਸਰਸਾਈਜ਼ਾਂ, ਸਾਰਾ ਸਾਰੀ ਡਾਈਟ, ਸਾਰੇ ਸਪਲੀਮੈਂਟ ਆਨਲਾਈਨ ਪਿਆ ਆ।
ਭਾਈ। ਮੈਂ ਭਾਈ ਨਾਲ ਗੱਲ ਕਰਦਾ ਹਾਂਜੀ ਭਾਈ।
ਸਾਡੇ ਟਾਈਮ ਤਾਂ ਅਸੀਂ ਪੁੱਛਦੇ ਹੁੰਦੇ ਸੀ ਕਿਸੇ ਤਕੜੇ ਬੰਦੇ ਨੂੰ, ਤੁਸੀਂ ਕੀ ਖਾਂਦੇ ਆ?
ਭਾਈ ਉਦੋਂ ਤਾਂ
ਉਹਨੇ ਭਾਵੇਂ ਉੱਦਾਂ ਹੀ ਕਹਿ ਤਾ ਵੀ ਕਿਲੋ ਦਹੀਂ ਪੀਣੀ, ਦਹੀਂ ਪੀ ਜਾਣਾ, ਦੁੱਧ ਕਰੀ ਜਾਣਾ, ਪਤਾ ਨਹੀਂ ਸੀਗਾ।
ਇੱਦਾਂ ਹੀ ਆ ਭਾਈ,
ਪਰ ਹੁਣ ਤਾਂ ਕੱਲੀ ਕੱਲੀ ਚੀਜ਼, ਕਿੱਦਾਂ ਕਿੱਦਾਂ ਦਾ ਬੰਦੇ ਦਾ weight, ਕਿੱਦਾਂ ਦਾ ਬਣਨਾ।
ਭਾਈ ਦੀ ਬੰਦਾ ਸਪਲੀਮੈਂਟ ਵੀ ਖਾਣਾ
ਗੱਲ ਹੋਈ ਨਾ, ਬੰਦਾ ਹਿੰਮਤੀ ਹੋਵੇ, ਮਿਹਨਤ ਵਾਲਾ ਤਾਂ ਤਕੜਾ ਹੋ ਜਾਂਦਾ।
ਨਹੀਂ ਭਾਈ, ਵਧੀਆ ਜਨੂਨ ਰੱਖੋ ਭਾਜੀ,
ਜੇ ਆਪਾਂ ਕਰਨਾ ਹੀ ਕੁਛ ਨਹੀਂ, ਖੁਰਾਕ ਸਾਹਮਣੇ ਪਈ ਆ, ਦੇਖੀ ਜਾਣੀ ਆ,
ਹੂੰ।
ਜਨੂਨ ਰੱਖੋ, ਕੋਸ਼ਿਸ਼
ਇਹ
ਫਾਇਦਾ ਨਹੀਂ।
ਕਰੋ,
ਤਾਂ ਗੱਲ ਹੈ।
ਵੇਟ ਸਾਹਮਣੇ ਲਾਉਣਾ ਨਹੀਂ, ਗਰਾਊਂਡ ਸਾਹਮਣੇ ਕਰਨੀ ਨਹੀਂ।
ਕੋਸ਼ਿਸ਼ ਕਰੋ।
ਅੱਗੇ ਨਾ ਇੱਦਾਂ ਹੁੰਦਾ ਸੀ, ਕੈਨੇਡਾ ਕਹਿਣਾ ਜਿਹੜਾ ਕਬੱਡੀ ਖੇਡ ਗਿਆ, ਜੇ ਮੰਨ ਲਓ ਦਸ ਕਬੱਡੀਆਂ ਪਾਉਂਦਾ ਨਾ, ਜੇ ਪੰਜ ਵੀ ਮੁੜ ਪਿਆ, ਕਹਿਣਾ ਤਕੜਾ ਇਹ।
ਜਿੱਦਾਂ ਭਾਈ ਤੁਸੀਂ ਆ ਨਾ,
ਉਦੋਂ ਕਬੱਡੀ ਬਹੁਤ ਟੱਫ ਸੀ, ਟਾਵੇਂ ਪਲੇਅਰ ਹੁੰਦੇ ਤਕੜੇ, ਸਵਾ ਸਵਾ ਕੁਆਂਟਲ ਦੇ ਵੇਟ ਹੁੰਦੇ ਸੀ।
ਤੁਸੀਂ ਆ ਭਾਈ ਤੁਸੀਂ ਜਿੱਦਾਂ
ਆਪਣੇ ਪਾਕਿਸਤਾਨ ਦੇ ਹੁੰਦੇ ਬੱਟ ਤੇ ਜੰਜੂਆ, ਮੈਂ ਅੱਗੇ ਵੀ ਇੰਟਰਵਿਊ ਕਾਫੀ ਗਿਆ ਆ, ਮੇਰਾ ਖਿਆਲ ਉਹ ਸਵਾ ਸਵਾ ਕੁਆਂਟਲ ਦੇ ਹੋਣੇ ਆ।
ਹੂੰ ਹੂੰ ਹੂੰ
ਤੇ ਉਹਨਾਂ ਦੇ ਦਾਅ ਵੀ ਵੱਖਰੇ ਸੀਗੇ, ਤੇ ਮੇਰਾ ਸਟਾਈਲ ਵੀ ਖੇਡਣ ਦਾ ਬਾਹਾਂ ਦੇ ਉੱਪਰੋਂ ਵੀ ਇੱਦਾਂ ਪਤਾ ਲੱਗਦਾ ਸੀ ਵੀ ਮੈਚ ਲਾਇਆ, ਦੂਜੇ ਦਿਨ ਉੱਠ ਨਹੀਂ ਹੁੰਦਾ ਹੁੰਦਾ ਹੈਗਾ।
ਹੂੰ ਹੂੰ ਹੂੰ
ਨਹੀਂ ਭਾਈ, ਇਹ ਤਾਂ ਫਰਕ ਹੈਗਾ, ਪਤਾ ਆ ਵੀ ਲੱਕ ਤੇ ਮੋਢੇ ਕਿਤੇ ਨਾ ਕਿਤੇ ਭਾਈ ਦੁਖਦਾ ਹੁੰਦਾ ਪਾਸਾ, ਹੋਰ ਕੁਛ ਨਹੀਂ, ਸਰੀਰ ਹੀ ਦੁਖਣਾ
ਹਾਂ ਹਾਂ ਭਲਵਾਨ ਜੀ, ਜੇ ਤਾਂ ਨਾ ਨਾਮ ਬਣਾਉਣਾ ਆ, ਫਿਰ ਐਕਸਟਰਾ ਮਿਹਨਤ ਕਰਨੀ ਪੈਣੀ ਆ।
ਭਾਈ, ਵੱਧ ਕਰਨੀ ਪੈਣੀ ਲੋਕਾਂ
ਅਸੀਂ ਹੁਣ ਮੈਂ ਪਿੰਡ ਹੁੰਦਾ ਸੀਗਾ, ਮੈਂ ਭਾਈ ਬੋਲਣ ਤੋਂ ਪਹਿਲਾਂ ਹੀ ਐਕਸਰਸਾਈਜ਼ ਕਰਨੀ ਸ਼ੁਰੂ ਕਰ ਦਿੰਦਾ ਸੀ।
ਹੂੰ।
ਤੇ ਇੱਕ ਵਾਰ ਮੈਨੂੰ ਭੁਲੇਖਾ ਲੱਗ ਗਿਆ ਕਿਤੇ, ਟਾਈਮ ਦਾ ਪਤਾ ਨਹੀਂ, ਮੈਂ ਦੋ ਕੁ ਵਜੇ ਉੱਠ ਕੇ ਨਹਿਰ 'ਤੇ ਦੌੜ ਦੌੜ ਲਾ ਕੇ ਡੰਡ ਵੀ ਲਾਇਆ। ਮੈਂ ਕਿਹਾ ਭਾਈ ਖਣੀ ਸੁੱਤਾ ਰਹਿ ਗਿਆ। ਜਦੋਂ ਮੈਂ ਘਰ ਆ ਕੇ ਦੇਖਿਆ ਤਾਂ ਟਾਈਮ ਹੀ ਸਾਢੇ ਕੁ ਤਿੰਨ ਹੋ ਗਏ ਸੀਗੇ।
ਅੱਛਾ
ਜਨੂਨ ਸੀਗਾ,
ਜਨੂਨ ਸੀ।
ਭਾਈ ਜਨੂਨ ਭਾਈ। ਹੁਣ ਤੁਸੀਂ ਮਿਹਨਤ ਵਾਸਤੇ ਕਿੰਨੇ ਚਾਅ ਮਾਰੇ ਹੋਣੇ ਤੁਸੀਂ ਆਪਣੇ ਭਾਈ ਮੁੰਡੇ ਵੱਲ ਦੇਖੀਦਾ ਹੀ ਆਪਾਂ, ਮੈਂ ਵੀ ਦੇਖਦਾ ਹੁੰਦਾ ਉਹਦਾ।
ਜਨੂਨ ਸੀ ਬਹੁਤ ਬਹੁਤ। ਹਾਂ, ਤਕੜਾ ਬੰਦਾ ਹੋ ਜਾਂਦਾ ਆ, ਜਦੋਂ ਤਕੜਾ ਸਾਂਭਣਾ ਬਹੁਤ ਔਖਾ ਉਹਨੂੰ, ਉਸ ਉਸ ਲੈਵਲ ਨੂੰ, ਉਸ ਲੈਵਲ ਨੂੰ ਸਾਂਭਣ ਲਈ ਫਿਰ ਮਿਹਨਤ।
ਸਾਹਮਣਾ ਭਾਈ ਉਹ ਭਾਈ ਉਹ ਭਾਈ ਲੈਵਲ ਸਾਂਭਣ ਲਈ ਨਾ ਇੱਕ ਧੱਕਾ ਚਾਹੀਦਾ ਜ਼ਿੰਦਗੀ 'ਚ।
ਹਾਂ,
ਜ਼ਿੰਦਗੀ 'ਚ ਧੱਕਾ ਲੱਗਾ ਹੋਵੇ ਅਕਲ ਆ ਜਾਂਦੀ। ਦੂਜਾ ਭਾਜੀ ਮਿਹਨਤ ਤਾਂ ਘਰਦਿਆਂ ਦੀ ਸਪੋਰਟ, ਸਿਰਫ ਘਰਦਿਆਂ ਦੀ, ਮਾਂ ਪਿਓ ਦੀ।
ਬਾਕੀ ਤਾਂ ਬਜ਼ੁਰਗ, ਹਾਂ, ਬਜ਼ੁਰਗ ਕਹਿੰਦੇ ਹੁੰਦੇ ਸੀ ਬੋਡੀ ਨੂੰ ਜਿੰਨਾ ਚੰਡ ਕੇ ਰੱਖੋਗੇ ਉਨੀ ਵਧੀਆ ਰਹਿੰਦੀ ਆ। ਇਹ ਗੱਲਾਂ ਉਹੀ ਦੁਬਾਰਾ ਰਿਪੀਟ ਹੁੰਦੀਆਂ, ਖੁਰਾਕਾਂ ਵੀ ਉਹ ਰਿਪੀਟ ਹੁੰਦੀਆਂ, ਘੇ ਘੂ ਦੇਸੀ ਆਪਣੇ ਦਹੀਂ ਵਗੈਰਾ ਸਾਰਾ ਕੁਝ ਬਦਾਮ।
ਬਿਲਕੁਲ ਭਾਜੀ ਜੀ ਭਾਈ ਉਹੀ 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 ਭਾਜੀ ਮੈਂ ਇਹਨੂੰ ਦੱਸਦਾ ਸੀ, ਮੈਂ ਕਿਹਾ ਭਾਈ ਮੈਂ ਦੇਸੀ ਘਿਓ ਖਾਣਾ, ਇੱਥੇ ਆ ਕੇ ਮੈਂ ਕਿਹਾ ਹੁਣ ਮਹਿਸੂਸ ਹੁੰਦਾ ਸਕਿਨ ਜੋੜ, ਮੈਂ ਕਿਹਾ ਡਰਾਈ ਹੁੰਦੇ ਆ।
ਹਾਂ,
ਮੈਂ ਕਿਹਾ ਮੈਂ ਦੇਸੀ ਘਿਓ ਘਰੇ ਖਾਣਾ, ਸਾਡੇ ਮੱਝਾਂ ਗਾਵਾਂ ਘਰ ਦੀਆਂ, ਮੈਂ ਕਿਹਾ ਵੀ ਇੱਥੇ ਫਰਕ ਲੱਗਦਾ ਥੋੜਾ ਜਿਹਾ।
ਪੈਂਦਾ ਹੈਗਾ, ਹੈ ਫਰਕ ਹੈਗਾ, ਹੈਗਾ ਹੈਗਾ ਹੈਗਾ।
ਹੈਗਾ ਨਾ ਫਰਕ ਭਾਈ? ਤੁਸੀਂ ਤਾਂ ਭਾਈ ਪਹਿਲਾਂ ਵੀ ਆਉਂਦੇ ਰਹੇ ਨਾ, ਮੈਂ ਪਹਿਲੀ ਵਾਰੀ ਆਇਆ।
ਹਾਂ, ਨਹੀਂ ਹੈਗਾ, ਹਾਂਜੀ ਹੈਗਾ ਫਰਕ।
ਤੇ ਮ- ਮੈਂ ਆਪਣੇ ਘਰਦਿਆਂ ਨਾਲ ਗੱਲਾਂ ਸਾਰੀਆਂ ਸ਼ੇਅਰ ਕਰਦਾ ਨਾ, ਮਾਤਾ ਨਾਲ, ਨਿੱਕੀ ਭੈਣ ਨਾਲ, ਤੇ ਉਹਨਾਂ ਨੇ ਮੈਨੂੰ ਕਹਿਣਾ, ਮੈਂ ਕਹਿਣਾ ਜੇ ਅਗਲੀ ਵਾਰੀ ਤੈਨੂੰ ਮੌਕਾ ਮਿਲੇ ਘਰੋਂ ਦੋ ਕਿਲੋ ਦੇਸੀ ਘਿਓ ਲੈ ਕੇ ਜਾਈਂ ਤੇ ਦੋ ਕਿਲੋ ਖੋਆ ਲੈ ਕੇ ਜਾਈਂ।
ਹਾਂਜੀ। ਬਾਕੀ ਭਲਵਾਨ ਜੀ, ਹੁਣ ਜਿੱਦਾਂ ਤੁਸੀਂ ਇੱਥੇ ਆਏ, ਹੁਣ ਤੁਸੀਂ ਸਾਰੇ ਗਰਾਊਂਡਾਂ ਦਾ ਹਿਸਾਬ ਕਿਤਾਬ ਦੇਖ ਲਿਆ, ਕਬੱਡੀ ਕਿੱਦਾਂ ਦੀ ਆ।
ਨਹੀਂ ਨਹੀਂ ਬਿਲਕੁਲ ਨਹੀਂ ਭਾਈ,
ਇਸ ਟਾਈਮ ਮੇਰਾ ਮੇਰੇ ਹਿਸਾਬ ਨਾਲ ਨਿਊਜ਼ੀਲੈਂਡ ਦੀ ਕਬੱਡੀ ਸਾਰਿਆਂ ਨਾਲੋਂ ਟੌਪ ਦੀ ਹੋ ਰਹੀ ਆ।
ਟੌਪ ਦੀ।
ਪਾਕਿਸਤਾਨ ਦੀ ਸਾਰੀ ਕਰੀਮ
ਬਹੁਤ ਜ਼ਿਆਦਾ ਭਾਜੀ।
ਹੂੰ
ਤੇ ਇੰਡੀਆ ਦੀ ਸਾਰੀ ਕਰੀਮ ਇੱਕ ਜਗ੍ਹਾ ਖੇਡਣ ਡਈ ਆ।
ਟੋਰਾਂਟੋ ਕੱਪ ਤੇ ਬਰਾਬਰ, ਟੋਰਾਂਟੋ ਕੱਪ ਬਰਾਬਰ।
ਟੋਰਾਂਟੋ ਦੇ ਬਰਾਬਰ ਹੀ ਲਾ ਲਓ, ਟੋਰਾਂਟੋ ਮੈਂ ਕਹਿੰਦਾ ਥੋੜਾ ਉੱਪਰ ਦੀ ਹੋ ਗਈ ਕਰਕੇ ਪਾਕਿਸਤਾਨ ਦੇ ਪਲੇਅਰ ਵੀ ਸਾਰੇ ਖੇਡਣ ਡਏ ਆ।
ਉੱਪਰ ਦੀ ਹੋ ਗਈ। ਹੂੰ
ਬਿਲਕੁਲ ਭਾਈ, ਸਿੱਖਿਆ ਦੇਖਿਆ
ਤੇ ਤੁਸੀਂ ਇਹਨਾਂ ਚੋਂ ਸਿੱਖ ਕੇ ਦੇਖ ਕੇ ਵੀ ਕਿਹੜੇ ਕੁ ਲੈਵਲ ਤੇ ਬੰਦੇ ਨੂੰ ਪਤਾ ਹੁੰਦਾ ਆਪਣੇ ਆਪ ਦਾ ਵੀ ਮੈਂ ਕਿੱਡੇ ਕੁ ਲੈਵਲ ਤੇ ਆ।
ਪਤਾ ਹੁੰਦਾ।
ਭਾਈ, ਇੱਥੇ ਆ ਕੇ ਮਾਈਂਡ ਲੈਵਲ ਸੈੱਟ ਹੋ ਜਾਂਦਾ ਵੀ ਹਾਂ ਵੀ ਆਹ ਜਿਹੜੀ ਗਰਾਊਂਡ ਆ ਨਾ, ਨੰਬਰ ਲਏਗਾ ਤੇ ਤੈਨੂੰ ਇੱਥੇ ਖ- ਖੜਾ ਹੋਣ ਦੇਣਾ, ਨਹੀਂ ਤੇ ਫੇਰ ਤੂੰ ਇੱਥੇ ਬੈਠੇਗਾ।
ਹਾਂ ਹਾਂ। ਬਾਕੀ ਬਾਕੀ ਇੱਕ ਹੋਰ ਗੱਲ ਹੈ, ਜਿੰਨਾ ਚਿਰ ਚੜ੍ਹਾਈ ਹੈ ਨਾ, ਪੁੱਛ ਗਿੱਛ ਵੀ ਉਦਾਂ ਉਦੋਂ ਤੱਕ ਹੀ ਆ,
ਹਾਂ,
ਬਿਲਕੁਲ ਭਾਜੀ ਯਾਰ, ਬਿਲਕੁਲ ਬਈ, ਬਹੁਤ ਫਰਕ ਆ ਭਾਈ।
ਦੁਨੀਆ ਯਾਦ ਵੀ ਉਦੋਂ ਕਰਦੀ ਆ। ਹਾਂਜੀ,
ਪਰ ਭਾਜੀ ਇੱਕ ਗੱਲ ਹੋਰ ਆ, ਜਿਹੜਾ ਔਰਾ ਤੁਹਾਡਾ ਨਾ,
ਤਾਂ ਤੁਸੀਂ ਭਾਈ ਤੁਸੀਂ ਦੋ
ਇਹ ਤਾਂ
ਉਹ ਵਾਕਈ ਤੁਹਾਡਾ।
ਜਿਹੜਾ ਤਾਂ- ਜਿਹੜਾ ਭਾਈ ਤੁਸੀਂ ਜਿੰਨਾ ਸਮਾਂ ਦੁਨੀਆ ਨਚਾਈ ਹੈ ਨਾ ਭਾਜੀ।
ਹਾਂ,
ਇਹ ਤਾਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਆ।
ਮੇਰੇ ਨਾਲ ਵੀ ਮਾਮਾ ਜੀ ਦਾ ਮੁੰਡਾ ਆ, ਉਹ ਮਤਲਬ ਕਿ ਭਲਵਾਨੀ ਚ ਭਾਈ ਕਰ- ਕਰਦਾ ਹੁੰਦਾ ਸੀ ਨਾ, ਤੇ ਬਾਅਦ ਚੋਂ ਉਹ ਬਾ- ਦੂਜਾ ਬਾਬਾ ਸ਼੍ਰੀ ਚੰਦ ਦੀ ਜਗ੍ਹਾ ਆ ਮਹਿਮਦਵਾਲ, ਉੱਥੇ ਉਹ ਭਗਤੀ ਕਰਦੇ ਆ। ਉਹਨਾਂ ਨੇ ਵਿਆਹ ਵੂ ਨਹੀਂ ਕਰਾਇਆ।
ਹਾਂਜੀ, ਅੱਛਾ,
ਉਹ ਮਤਲਬ ਕਿ ਭਗਤੀ ਕਰਦੇ, ਉਹਨਾਂ ਨੂੰ ਉਹ ਉੱਥੇ ਕਰਦੇ ਨਾ। ਉਨ- ਉਹਨਾਂ ਨੇ ਕਹਿਣਾ, ਔਰ ਉਹ ਮੈਂ ਨਵਾਂ ਨਵਾਂ ਭਾਈ ਨੇ ਮੈਨੂੰ ਜਿਮ ਲਾਉਣ ਲਾਇਆ, ਉਹਨਾਂ ਨੇ ਕਹਿਣਾ ਕਹਿਣਾ ਵੀ ਬੰਦਾ ਹੋਵੇ Sandeep Lalian ਵਰਗਾ। ਕਹਿੰਦੇ ਜਦੋਂ ਪ- ਦੂਜਾ ਪੰਪ ਮਾਰਦਾ ਦੁਨੀਆ ਇਦਾਂ ਕਹਿੰਦੀ ਸੀ, ਇੱਕ ਦੋ
ਹਾਂ,
ਦੋ ਤਿੰਨ।
ਤਿੰਨ ਆ ਗਿਆ। ਇਹ ਭ- ਭਾਈ ਦਾ ਐਕਸ਼ਨ ਹੁੰਦਾ ਸੀ, ਇੱਕ ਦੋ ਤਿੰਨ ਆ ਗਿਆ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਕਹਿੰਦੇ ਵਾਕਈ ਕਹਿੰਦੇ ਬੰਦਾ ਨੱਚਦਾ ਹੁੰਦਾ ਏ। ਭਾਈ ਜੇ ਨੱਚਿਆ ਤੂੰ ਭਾਜੀ ਤਾਂ ਤੁਸੀਂ ਦੁਨੀਆ ਨਚਾਈ ਭਾਈ।
ਹਾਂ, ਹੁਣ ਤਾਂ ਹੀ ਇੱਥੇ ਫਿਰਦੇ ਆ।
ਉਸਤਾਦ ਜੀ ਤਾਂ ਹੀ ਤਾਂ ਹੀ ਭਾਈ ਦੁਨੀਆ ਗੋਡੇ ਨਾਲ ਹੱਥ ਲਾਉਂਦੀ ਹੈ ਵੀ ਭਾਈ ਕਿਤੇ ਗੋਡੇ ਹੱਥ ਲਾ ਕੇ ਤੇ ਆਸ਼ੀਰਵਾਦ ਹੀ ਮਿਲ ਜਾਵੇ ਭਾਈ ਦਾ ਯਾਰ, ਹਨਾ।
ਪਤਾ ਹਾਂ ਯਾਰ, ਯਾਰ ਪਰਮਾਤਮਾ ਕਰਨ ਵਾਲਾ, ਮਿਹਨਤ ਕਰੋ, ਤਕੜੇ ਹੋ ਕੇ ਖਾਓ ਪੀਓ।
ਬਈ ਕਰਨ ਵਾਲਾ ਪ੍ਰਮਾਤਮਾ, ਪਰ ਮਿਹਨਤ ਕਰੋ, ਮਨ ਸੱਚਾ ਰੱਖੋ, ਕਿਸੇ ਦਾ ਮਾੜਾ
ਹਾਂ ਹਾਂ, ਚੰਗਾ ਸੋਚੋ, ਚੰਗੀ ਸੋਚ ਰੱਖੋ।
ਸੰਦੀਪ ਵੀਰੇ, ਇਹ ਜਿਹੜਾ ਉਂਗਲ ਖੜੀ ਕਰਨ ਵਾਲਾ ਸਟਾਈਲ ਸੀਗਾ ਤੇ ਇਹ ਕਿੱਦਾਂ ਆਪਣੇ ਆਪ ਹੀ ਆ ਗਿਆ ਸੀ
ਨਖਰਾ ਨਖਰਾ ਭਾਈ
ਇਹ ਨਾ ਮੈਂ ਜਿੱਦਾਂ ਮੈਂ ਮੇਰੀ ਸੋਚ ਆ, ਬਾਕੀ ਕਿਸੇ ਨੂੰ ਚੰਗਾ ਲੱਗ, ਜਦੋਂ ਗਰਾਊਂਡ ਜਾਂਦੇ ਐਕਸ਼ਨ ਜਿਹਾ ਕਰਨਾ ਚਾਹੀਦਾ।
ਜੈਨ ਦੇ ਵਿੱਚ ਕਿ ਤੁਹਾਡਾ? ਹਾਂਜੀ। ਹੂੰ ਹੂੰ
ਇਹ ਨਹੀਂ ਹੈਗਾ ਵੀ ਤੁਸੀਂ ਜਾਫੀ ਆ ਜਾਂ ਭਾਈ ਤੁਸੀਂ ਜਾਫੀ, ਮੈਂ ਜੱਫਾ ਲਾ, ਤੁਸੀਂ ਮੈਨੂੰ ਫੜਿਆ ਆ, ਮੈਂ ਛੁੱਟ ਕੇ ਨਿਕਲਿਆ ਤਾਂ ਕੀਤਾ।
ਹੂੰ ਹੂੰ
ਦੁਨੀਆ ਦਾ ਐਂਟਰਟੇਨਮੈਂਟ ਬਣੇ। ਮੈਂ ਛਾਲ ਮਾਰਦਾ, ਉਂਗਲ ਆਪਣੇ ਸਾਈਡ ਤੇ ਖੜੀ ਕਰਨੀ,
ਹੂੰ
ਇਹ ਗੱਲ ਮੈਂ ਤਾਊ ਤਾਊ ਭਾਈ
ਵੱਖਰਾ ਐਕਸ਼ਨ ਰੱਖਦਾ ਸੀ,
ਵੱਖਰਾ ਐਕਸ਼ਨ।
ਦੱਸੀ ਮੈਂ ਸੱਠ ਤੋਂ ਬਾਅਦ ਮੈਂ ਵਧੀਆ।
ਤੀਰ ਜਿਹਾ ਚਲਾ ਦੇਣਾ
ਤੇ ਭਲਵਾਨ ਜੀ ਲੰਬੇ ਵਾਲ ਤੁਹਾਡੇ ਹੈ।
ਯਾਰ, ਉਹਦੇ ਲੰਮੇ ਵਾਲ ਰੱਖਣੇ।
ਇੱਕ ਭਾਈ ਔਰਾ ਨੀ ਚੱਲ ਪੈਂਦਾ ਔਰਾ, ਜਿੱਦਾਂ ਦਲਜੀਤ ਆ, ਪੱਗਾਂ ਉਹਦੇ ਵਰਗੇ ਮੁੰਡੇ ਬੰਨਣ ਲੱਗ ਪਏ
ਔਰ ਹਾਂ ਹਾਂ
ਹਾਂ,
ਹਨਾ, Babbu Maan ਭਾਈ ਆ, ਉਹਨਾਂ ਦੇ ਅੱਗੇ ਵਾਲ ਰੱਖਣ ਲੱਗ ਪਏ, ਸਾਜੀ ਤੁਹਾਡਾ ਵੀ ਔਰਾ ਹੀ ਇੱਕ।
ਮੇਰਾ ਸੀਗਾ ਉਦੋਂ ਲੰਮੇ ਰੱਖ ਲੈਣੇ ਵਾਲ, ਇੱਕ ਮੈਂ ਲੁਧਿਆਣੇ ਗਿਆ ਉੱਥੇ ਗੁੱਤ ਕਰਨ ਲਈ,
ਸਮਾਂ
ਹੂੰ ਹੂੰ
ਪਤਾ ਸੀਗਾ ਚੱਲ ਮਿਹਨਤ ਮੁਹਨਤ ਕੀਤੀ ਆ ਵੀ ਨਹੀਂ ਛੇਤੀ ਕਾਬੂ ਹੋਣੇ, ਤੇ ਮੈਂ ਕਿਹਾ ਜੇ ਜੱਫੇ ਲੱਗ ਗਿਆ ਫਿਰ ਲੋਕਾਂ ਨੇ ਕਹਿਣਾ ਬਸ ਗਿਆ ਇਹ ਆਸ਼ਕੀ ਚੱਕਰ 'ਚ ਪੈ ਗਿਆ, ਗੁੱਤਾਂ ਕਰੀ ਫਿਰਦਾ ਨਾ, ਉਹ ਗੱਲਾਂ
ਹਾਂਜੀ।
ਨਹੀਂ
ਹੋਰ। ਪਰ ਲੰਮੇ ਲੰਮੇ ਵਾਲ ਉਹ ਆਪਣੇ ਆਪਣਾ ਸਮਾਂ ਸੀਗਾ।
ਸਮਾਂ ਚੱਲਦਾ, ਸਮਾਂ ਆਪ ਨਹੀਂ, ਸਮਾਂ ਸੀਗਾ ਨਹੀਂ ਭਾਜੀ, ਹਜੇ ਵੀ ਹੈਗਾ।
ਹਾਂਜੀ
ਜਿੱਦਾਂ ਕਹਿੰਦੇ ਨਾ ਕੋਈ ਮੰਨ ਲਓ ਗੀਤ ਗਾਵੇ, ਤੂੰ ਵੱਡਾ Babbu Maan ਬਹਿ ਟਿਕ ਕੇ, ਜੇ ਕੋਈ ਥਾਪੀ
ਹਾਂ, ਨਹੀਂ ਚਲੋ,
ਹਾਂ, ਤੇ ਹੁਣ ਲੋਕੀ ਇਦਾਂ ਕਹਿੰਦੇ ਤੂੰ ਵੱਡਾ
ਮਾਰਨਾ ਕਹਿਣਾ ਤੂੰ ਵੱਡਾ Sandeep Lalian ਆ। ਮੈਂ ਕਿਹਾ
ਹਾਂ
Sandeep Lalian.
ਟਿਕ।
ਨਹੀਂ, thank you ਭਰਾ, thank you,
ਹਾਂ,
ਨਹੀਂ ਭਾਈ
ਪਿਆਰ ਆ ਤੁਹਾਡਾ ਸਾਰਿਆਂ ਦਾ ਯਾਰ,
ਤੇ ਬਾਕੀ ਭਲਵਾਨ ਜੀ ਉੱਦਾਂ ਜਦੋਂ ਫਸਟ ਟਾਈਮ ਤੁਹਾਨੂੰ ਦੇਖਿਆ ਸੀ ਨਾ, ਉਦੋਂ ਲੱਗਦਾ ਸੀ ਯਾਰ ਵੀ ਪਤਾ ਨਹੀਂ ਵੀ ਭਲਵਾਨ ਨਾਲ ਗੱਲਬਾਤ ਕਰਾਂਗੇ, ਬੁਲਾਉਣਗੇ ਕਿ ਨਹੀਂ, ਪਰ ਵਾਕਈ ਭਲਵਾਨ ਜੀ ਤੁਹਾਡਾ ਸੁਭਾਅ ਬਹੁਤ ਜ਼ਿਆਦਾ ਵਧੀਆ।
Thank you ਭਰਾ। ਉਹ ਗੱਲ ਉਹੀ ਆਪਾਂ ਅੱਗੇ ਵੀ ਕਰਦੇ ਨਾ, ਗਰਾਊਂਡ 'ਚ ਬੰਦਾ ਥੋੜ੍ਹਾ ਹੋਰ ਹੁੰਦਾ, ਹੁਣ
ਵੇਖਿਆ ਕਿ ਹੋਰ
ਹਾਂ ਹਾਂਜੀ।
ਐਕਸ਼ਨ ਐਕਸ਼ਨ ਕਰਦਾ ਸੀ, ਕਈਆਂ ਨੂੰ ਲੱਗਦਾ ਹੋਣਾ ਸ਼ਾਇਦ ਐਰੋਗੈਂਟ ਜਿਹਾ ਨਾ ਗੁੱਸੇ ਹੋ ਰਿਹਾ, ਪਰ
ਹੂੰ
ਭਾਈ ਜੇ ਕੋਈ ਹੋਰ ਮੰਨ ਲਓ ਅੱਜ ਮੈਚ ਨਹੀਂ,
ਜਦੋਂ ਬੰਦਾ ਮਿਲਦਾ ਇੱਕ ਦੂਜੇ ਨੂੰ ਫੇਰ ਪਤਾ ਲੱਗਦਾ
ਫਿਰ ਪਤਾ ਲੱਗਦਾ।
ਅੱਜ ਮੈਚ ਨਹੀਂ ਹੈਗਾ ਨਾ, ਸ਼ੀਲੂ ਭਾਈ ਨੂੰ ਮਿਲਿਆ ਹਨਾ, ਉਹ ਵੀ ਭਾਈ ਬਹੁਤ ਡਾਊਨ ਟੂ ਅਰਥ ਲੱਗਾ, ਉਹਨੂੰ ਮਿਲਿਆ
ਵਧੀਆ ਬੰਦਾ
ਸ਼ੀਲੂ ਵੀ ਬਹੁਤ ਵਧੀਆ ਬਾਈ।
ਅੱਗੇ ਹੋ ਗਏ ਨਾ। ਭਾਈ ਮੈਚ ਵਾਲੇ ਦਿਨ ਪਲੇਅਰਾਂ ਦਾ ਫੋਕਸ ਹੁੰਦਾ ਮੈਚ
ਫੋਕਸ ਹੁੰਦਾ। ਹਾਂ।
ਉਦੋਂ ਤਾਂ।
ਤੋਂ, ਪਲੇਅਰ ਨਹੀਂ ਬਲਕਿ ਕਿਸੇ ਨੂੰ ਬੁਲਾ ਕੇ ਰਾਜੀ ਹਨਾ, ਨਾ ਕੋਈ ਕੋਲ ਆਵੇ ਨਾ ਕੋਈ ਬੁਲਾ ਕੇ ਰਾਜੀ ਨਾ।
ਹਾਂ
ਹੁਣ ਜਦੋਂ ਤੁਹਾਨੂੰ ਮਿਲਿਆ, ਪ੍ਰਮੋਟਰ ਭਾਈ ਨੂੰ ਮਿਲਿਆ, ਸਾਰਿਆਂ ਨੂੰ ਮਿਲਿਆ, ਬਾਬਾ ਸਾਰੇ ਹੀ ਬੰਦੇ ਡਾਊਨ ਟੂ ਅਰਥ ਆ, ਕਿਸੇ ਨੂੰ ਨਾ ਪੈਸੇ ਦਾ ਨਾ ਕਿਸੇ ਨੂੰ ਗੇਮ ਦਾ ਘਮੰਡ ਆ, ਸਾਰੇ ਨਾਰਮਲ ਭਾਜੀ ਆਪਣੇ ਵਾਂਗੂ ਮਿਲਦੇ ਗਿਲਦੇ ਆ।
ਹਾਂ,
ਬਸ ਗੇਮ ਵਾਲੇ ਦਿਨ ਜਿਹੜਾ ਖੇਡਣ ਵਾਲਾ ਬੰਦਾ ਨਾ, ਉਹਦਾ ਧਿਆਨ ਉਧਰ ਹੁੰਦਾ, ਫੋਕਸ ਉਧਰ ਹੁੰਦਾ ਕਿ ਨਹੀਂ ਭਾਜੀ?
ਗੱਲ ਹੋਈ ਹਾਂ,
ਤੇ ਭਲਵਾਨ ਜੀ ਇੱਕ ਅਖੀਰ ਦੇ ਵਿੱਚ ਜਦੋਂ ਆਪਣੇ ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਭਰਾ ਆਪਣੇ ਹਨਾ, ਉਹ ਜਦੋਂ ਮੰਨ ਲਓ ਤੁਹਾਨੂੰ ਟੱਕਰਦੇ ਆ ਹਨਾ, ਵੀ ਉਹਨਾਂ ਵੱਲੋਂ ਕਿੰਨਾ ਕੁ ਪਿਆਰ ਤੁਹਾਨੂੰ ਹੁਣ ਤੱਕ ਮਿਲਦਾ?
ਬਿਲਕੁਲ ਬਿਲਕੁਲ, ਹਾਂਜੀ, ਬਹੁਤ ਪਿਆਰ ਮਿਲਦਾ ਜੀ, ਇੱਦਾਂ ਹੀ ਮਿਲਦਾ।
ਹੂੰ ਹੂੰ
ਤੇ ਜਿੱਥੇ ਵੀ ਚਲੋ ਭਰਾ ਮਿਲਦੇ ਆ ਕਬੱਡੀ ਨੂੰ ਪਿਆਰ ਕਰਨ ਵਾਲੇ ਆ, ਤੇ ਇੱਦਾਂ ਮਿਲਦੇ ਆ, ਖੁਸ਼ ਹੋ ਕੇ ਮਿਲਦੇ ਆ, ਵਧੀਆ ਲੱਗਦਾ ਆਪਣਿਆਂ ਨੂੰ।
ਹਾਂਜੀ। ਹੂੰ।
ਫਿਰ ਸੋਚੀਦਾ ਵੀ ਪਿਆਰ ਕਰਦੀ ਦੁਨੀਆ ਹਾਲੇ ਵੀ, ਤੇ ਇੱਦਾਂ ਕਰਦੇ ਰਹਿਣਾ ਸਾਰਿਆਂ ਦਾ, ਜਿੱਦਾਂ ਕਰਦੇ ਰਹਿਣਾ।
ਕਰਦੇ ਰਹਿਣਾ ਸਰ, ਕਰਦੇ ਰਹਿਣਾ।